ਕਿ ਜਿਸ ਜਗ੍ਹਾ ਦੇ ਉੱਤੇ ਜਿਸ ਨੂੰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹ ਕਹਿ ਕੇ ਬੰਦ ਕੀਤਾ ਕਿ RTA ਦਫ਼ਤਰ ਬੰਦ ਕਰ ਦਿੱਤਾ ਹੈ, ਤੇ ਅੰਦਰ RTA ਸਾਹਿਬ ਵੀ ਕੰਮ ਕਰ ਰਹੇ, ਉਹਨਾਂ ਦਾ ਸਟਾਫ ਵੀ ਕੰਮ ਕਰ ਰਿਹਾ। ਉਹ ਸਿਰਫ ਇੱਕ ਚਲਾਨਾਂ ਵਾਲਾ ਹਾਲ ਸੀ। ਅਸਲ RTA ਦਫ਼ਤਰ ਦਾ ਬੋਰਡ ਇੱਥੇ ਲੱਗਿਆ, ਜਿਹੜਾ ਪੱਟ ਕੇ ਮੌਕੇ ਤੇ ਉਧਰ ਲਾ ਕੇ ਨਵਾਂ ਬੋਰਡ ਲਾਇਆ।
ਇਹਨਾਂ ਨੂੰ ਪਹਿਲੇ ਤਾਂ ਇਹਨਾਂ ਨੂੰ ਪੁੱਛੇ ਕਿ ਵੀ ਤੁਸੀਂ ਇੰਨੇ ਪੈਸੇ ਲੱਖਾਂ ਰੁਪਏ ਲਾ ਕੇ ਇਹਨੂੰ ਸਜਾਇਆ ਕਿ ਜੇਕਰ ਨੂੰ ਬਾਹਰ ਕੱਲੇ ਦਰਵਾਜ਼ੇ, ਲੱਕੜ ਦੇ ਦਰਵਾਜ਼ੇ ਨੂੰ ਹੀ ਤਾਲਾ ਲਗਾਉਣਾ ਸੀਗਾ, ਜਿਹੜਾ ਕਿ ਉਹ ਦਫ਼ਤਰ ਹੀ ਨਹੀਂ ਹੈਗਾ। ਦਫ਼ਤਰ ਦਾ ਦਰਵਾਜ਼ੇ ਤੋਂ ਉਸ ਸਾਈਡ ਤੋਂ ਆ, ਇੱਧਰ ਤਾਂ ਕੱਲਾ ਹਾਲ ਹੈ।
ਉਹ ਵੀ ਇੱਥੇ ਜਿਹੜਾ ਉਹ ਕੰਮ ਲਗਾਤਾਰ ਚੱਲ ਰਿਹਾ, ਜਿਹੜੀ ਉਹ ਕਹਿੰਦੇ ਸੀ ਆਰਸੀਆਂ, ਲਾਇਸੈਂਸ, ਜੇ ਉਹ ਕੰਮ ਤਾਂ ਉਹ ਕਹਿੰਦੇ ਪਹਿਲਾਂ ਹੀ ਆਨਲਾਈਨ ਸੀ, ਉਹਦਾ ਤਾਂ ਕੋਈ ਹੈ ਹੀ ਨਹੀਂ ਸੀ।
ਤੇ ਕੁਝ ਨਹੀਂ ਬਣਦਾ ਜੀ, ਇੱਥੇ ਸਿਰਫ ਚਲਾਨਾਂ ਦਾ ਕਾਊਂਟਰ ਹੈ ਜੀ। ਚਲਾਨਾਂ ਵਾਲਾ ਕਾਊਂਟਰ ਬੰਦ ਕਰ ਗਿਆ, ਕਹਿੰਦਾ ਮੈਂ RTA ਦਫ਼ਤਰ ਬੰਦ ਕਰਤਾ। ਇਹ RTA ਸਾਹਿਬ ਦਾ ਕਮਰਾ ਹੈ, ਆ ਸਾਰੇ ਦਫ਼ਤਰ ਕਮਰੇ ਖੁੱਲੇ ਨੇ। ਸਿਰਫ ਇੱਕ ਚਲਾਨਾਂ ਵਾਲਾ ਕਾਊਂਟਰ ਬੰਦ ਕੀਤਾ ਹੈ, ਇਹ ਦਿਖਾਉਣ ਵਾਸਤੇ ਕਿ RTA ਦਫ਼ਤਰ ਬੰਦ ਹੋ ਗਿਆ।
ਸਾਰੇ ਕਮਰੇ ਖੁੱਲੇ ਹੋਏ ਆ, ਸਿਰਫ ਇੱਕ ਹਾਲ ਜਿੱਥੇ ਚਲਾਨ ਭਰੇ ਜਾਂਦੇ ਸੀ, ਉਹ ਸਿਰਫ ਬੰਦ ਕੀਤਾ ਗਿਆ।
ਕੇਜਰੀਵਾਲ ਆਪ ਜਿਹੜਾ ਕਿ ਕਹਿੰਦਾ ਕਿ ਮੈਂ ਭ੍ਰਸ਼ਟਾਚਾਰ ਮੁਕਤ ਕਰਤਾ, ਉਹ ਆਪ ਜੇਲ੍ਹ ਦੇ ਵਿੱਚ ਕਿਉਂ ਰਹਿ ਕੇ ਆਇਆ? ਤੇ ਇਹ ਇੱਥੇ ਕਹਿੰਦਾ ਕਿ ਭ੍ਰਸ਼ਟਾਚਾਰ ਹੋ ਰਿਹਾ, ਉਹ ਲੱਕੜ ਦੇ ਦਰਵਾਜ਼ੇ ਨੂੰ ਤਾਲਾ ਲਾ ਕੇ ਚਲਾ ਗਿਆ, ਜਿਹਦੇ ਕੋਲ ਲੈਣ ਦੇਣ ਹੀ ਨਹੀਂ ਹੈਗਾ। ਉਹ ਕੋਈ ਇੱਥੇ ਕੋਈ ਹੈ ਵੀ ਉਹ ਕੋਈ ਸਿਸਟਮ ਕੀ ਦੱਸ ਕੇ ਗਏ ਹੋਣ ਕਿ ਭਾਈ ਆਨਲਾਈਨ ਚਲਾਨ ਕੱਟ ਕੇ ਆਣਗੇ, ਇਹਨਾਂ ਨੂੰ ਐਦਾਂ ਇਹਨਾਂ ਦੇ ਅਸੀਂ ਐਦਾਂ ਇਹਨਾਂ ਨੂੰ ਸੁਵਿਧਾ ਦੇਵਾਂਗੇ। ਕੀ ਸਮਝਾਇਆ? ਉਹ ਤੇ ਤਾਲਾ ਲਾ ਮਾਰਿਆ ਬਾਚਾ, ਉਹ ਚਾਬੀ ਉਹਦੇ ਡਸਟਬਿਨ ਸੁੱਟ ਦਿੱਤੀ। ਚਲੋ ਜੀ, ਉਹ ਡਸਟਬਿਨ ਕਿੱਥੇ ਪਤਾ ਹੀ ਨਹੀਂ।
ਭਗਵੰਤ ਮਾਨ ਸਮਝਾਏਗਾ ਤਾਂ ਜੀ ਉਹਨੂੰ ਆਪ ਕੁਝ ਸਮਝ ਹੋਏਗੀ। ਉਹਨੂੰ ਤਾਂ ਪਤਾ ਹੀ ਕੁਝ ਨਹੀਂ ਹੈ ਵੀ ਮੈਂ ਕੀ ਕਰ ਰਿਹਾ। ਉਹਨੂੰ ਤਾਂ ਕਿਹਾ ਵੀ ਇਹਨੂੰ ਤਾਲਾ ਮਾਰ ਦੇ, ਉਹ ਤਾਂ ਲੇਮੈਨ ਹੈ, ਉਹਨੂੰ ਪਤਾ ਹੀ ਨਹੀਂ। ਉਹਨੂੰ ਤਾਂ ਜੋ ਕੇਜਰੀਵਾਲ ਕਹਿੰਦਾ ਵੀ ਆ ਕਰੀ ਜੋ, ਉਹ ਕਰੀ ਜਾ ਰਿਹਾ।
ਸਿਰਫ ਇੱਕ ਚਲਾਨਾਂ ਵਾਲਾ ਕਮਰਾ ਬੰਦ ਕਰਕੇ ਇਹ ਸ਼ੋਅ ਕੀਤਾ ਗਿਆ ਕਿ ਜਿਵੇਂ ਪੂਰੇ ਦਾ ਪੂਰਾ RTA ਵਿਭਾਗ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਹੋਵੇ।
ਜਦੋਂ ਬੰਦੇ ਨੂੰ ਬਾਹਰ ਟ੍ਰੈਫਿਕ ਦਫ਼ਤਰ ਵਾਲੇ, ਟ੍ਰੈਫਿਕ ਪੁਲਿਸ ਵਾਲੇ ਰੋਕਦੇ ਨੇ ਵੀ ਆਰਸੀ ਦਿਖਾਓ, ਕਹਿੰਦਾ ਜੀ ਆਰਸੀ ਤਾਂ ਮੇਰੀ DTO ਦਫ਼ਤਰ ਪਈ ਹੈ। ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਸਾਨੂੰ ਕੀ ਪਤਾ ਪਈ ਕਿ ਨਹੀਂ ਪਈ। ਉਹਦੇ ਵਿਚਾਰਾ ਗੱਡੀ ਬੰਦ ਕਰੀ ਜਾ ਰਹੇ ਨੇ।
और जो है मेरी आरसी वारसी सब कुछ थी, गाड़ी बॉन्ड कर दिए सर। आज 4 दिन से चक्कर काट रहा हूँ यहाँ पे, अभी तक कोई सुनवाई नहीं हुई सर। तब आता हूँ, कहते हैं दफ्तर बंद है। रोज रोज चक्कर लगा लगा के हम अपनी दिहाड़ी तोड़ रहे हैं, 500 रुपये कमाने वाले नहीं हैं।
ਜਿਹੜੇ ਪਾਸੇ RTA ਦਫ਼ਤਰ ਹੈ, ਉਧਰ ਕੋਈ ਭਗਵੰਤ ਮਾਨ ਕੀ, ਉਹ ਕੇਜਰੀਵਾਲ ਕੀ, ਕੋਈ ਬੰਦਾ ਗਿਆ ਹੀ ਨਹੀਂ ਉਧਰ। ਉਹ ਸਾਰੇ ਕਮਰੇ ਉਦਾਂ ਹੀ ਖੁੱਲੇ ਆ। ਇਹ ਸਿਰਫ ਇੱਕ ਡਰਾਮੇਬਾਜ਼ੀ ਕੀਤੀ ਗਈ ਹੈ ਕਿ ਦਿਖਾਉਣ ਵਾਸਤੇ ਲੋਕਾਂ ਨੂੰ ਕਿ ਅਸੀਂ ਬਹੁਤ ਵੱਡਾ ਕੰਮ ਕੀਤਾ ਜੀ। ਤਾਲਾ ਲਾਉਣ ਦਾ ਇੱਕ ਭ੍ਰਸ਼ਟਾਚਾਰ ਨਾਲ ਕੀ ਸੰਬੰਧ ਹੈ? ਤਾਲਾ ਦਰਵਾਜ਼ਾ ਥੋੜੀ ਭ੍ਰਸ਼ਟਾਚਾਰ ਕਰ ਰਿਹਾ। ਤੁਹਾਨੂੰ ਨੌਲੇਜ ਨਹੀਂ ਹੈ, ਤੁਹਾਨੂੰ DIG level ਦਾ ਬੰਦਾ ਤੁਸੀਂ ਨਹੀਂ ਫੜਿਆ ਹੈਗਾ, ਇਹਨਾਂ ਨੂੰ ਛੋਟਿਆਂ ਨੂੰ ਕੀ ਫੜਨਾ ਤੁਸੀਂ? ਸ਼ੋਅ ਕਰਤਾ ਕਿ ਅਸੀਂ ਆਨਲਾਈਨ ਕਰਾਂਗੇ। ਆਨਲਾਈਨ ਤਾਂ ਪਹਿਲਾਂ ਹੀ ਚੱਲ ਰਿਹਾ ਹੈਗਾ। ਆਨਲਾਈਨ ਫੀਸ ਲੋਕਾਂ ਪਹਿਲਾਂ ਹੀ ਭਰਦੇ ਹੈਗੇ ਆ। ਜਿਹੜੀ ਅਪਰੂਵਲ ਹੁੰਦੀ ਹੈ, ਉਹ ਇਹਨਾਂ ਦੇ ਹੱਥ 'ਚ ਹੈ। ਅਪਰੂਵਲ ਇਹ ਕਰਦੇ ਨਹੀਂ ਬਿਨਾਂ ਪੈਸੇ ਤੋਂ।
ਤੇ ਇੱਥੇ ਕਿਹੜੇ ਦਲਾਲ ਆਉਂਦੇ ਨੇ? ਜਿਹੜੇ ਚਲਾਨ ਭੁਗਤਦੇ ਨੇ, ਜਿਹੜੇ ਆਪਣਾ ਸਾਰੇ, ਉਹ ਕਿੱਥੇ ਦਲਾਲ ਨੇ? ਸਾਰੀ ਪਬਲਿਕ ਆਂਦੀ ਹੈ ਔਰ ਇੱਥੇ 20,000 ਜਿਹੜੀ ਅੰਦਰ ਆਰਸੀਆਂ ਔਰ DL ਬਣੇ ਪਏ ਹੋਏ ਨੇ ਲੋਕਾਂ ਦੇ, ਉਸ ਦਾ ਕੀ ਹੋਏਗਾ?
ਸਾਹਮਣੇ ਕਮਰੇ ਨੇ ਜਿੱਥੇ ਸਾਰਿਆਂ ਦੇ SO ਸਾਹਿਬ ਦਾ ਕਮਰਾ ਹੈ, ਕਲਰਕਾਂ ਦੇ ਕਮਰੇ ਨੇ, ਉਹ ਸਾਰੇ ਖੁੱਲੇ ਪਏ ਨੇ, ਉਹ ਕੋਈ ਬੰਦ ਨਹੀਂ ਹੈ। ਸਿਰਫ ਹਾਲ ਬੰਦ ਕਰਾਇਆ ਗਿਆ ਇਹ ਸ਼ੋਅ ਕਰਨ ਲਈ ਵੀ ਇਹ ਹੀ RTA ਦਫ਼ਤਰ ਹੈ ਬਸ।
ਅਸੀਂ ਇਸ ਵਕਤ ਲੁਧਿਆਣਾ ਦੇ ਵਿੱਚ ਹਾਂ, ਜਿੱਥੇ RTA ਦਫ਼ਤਰ ਨੂੰ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਆਏ ਸੀ, ਜਿਨ੍ਹਾਂ ਨੇ ਤਾਲਾ ਲਾਤਾ ਸੀ ਕਿ ਅੱਜ ਤੋਂ ਬਾਅਦ ਇਹ ਦਫ਼ਤਰ ਬੰਦ ਹੈ। ਪਹਿਲੀ ਸਰਕਾਰ, ਆਮ ਤੌਰ ਤੇ ਸਰਕਾਰਾਂ ਦਫ਼ਤਰਾਂ ਦੇ ਮਹੂਰਤ ਕਰਦੀਆਂ ਹੁੰਦੀਆਂ, ਇਹ ਪਹਿਲੀ ਸਰਕਾਰ ਹੈ ਜਿਹੜੀ ਤਾਲਾ ਲਾ ਰਹੀ ਹੈ, ਕਿਉਂਕਿ ਭ੍ਰਿਸ਼ਟਾਚਾਰ ਹੁੰਦਾ ਇੱਥੇ ਤੇ ਉਹ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਅਸੀਂ ਸਾਰਾ ਕੁਝ ਜਿਹੜਾ ਆਨਲਾਈਨ ਕਰ ਦੇਣਾ, ਘਰੇ ਬੈਠਿਆਂ ਕੋਲ ਤੁਹਾਡੇ ਕੋਲ ਮੁਲਾਜ਼ਮ ਆਵੇਗਾ, ਤੁਹਾਡਾ ਕੰਮ ਕਰਕੇ ਜਾਵੇਗਾ। ਇੱਥੇ ਜਿਹੜੇ ਬੈਠੇ ਨੇ ਜਾਂ ਜਿਹੜੇ ਇੱਥੇ ਦਲਾਲ ਘੁੰਮਦੇ ਨੇ, ਉਹ ਭ੍ਰਿਸ਼ਟਾਚਾਰ ਕਰਦੇ ਨੇ। ਕੀ ਇਹ ਦਫ਼ਤਰ ਬੰਦ ਹੋਣ ਦੇ ਨਾਲ ਲੋਕਾਂ ਨੂੰ ਫਾਇਦਾ ਹੋਣਾ ਸ਼ੁਰੂ ਹੋਇਆ? ਸਾਡੇ ਨਾਲ ਇੱਥੇ ਵਕੀਲ ਸਾਹਿਬਾਨ ਮੌਜੂਦ ਨੇ, ਕੁਝ ਆਮ ਨਾਗਰਿਕ ਵੀ ਨੇ ਇੱਥੇ, ਉਹਨਾਂ ਤੋਂ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਕੀ ਲੱਗਦਾ ਜੀ, ਜਿਹੜਾ ਇਹ ਫੈਸਲਾ ਲਿਆ ਗਿਆ, ਕਿਹਾ ਗਿਆ ਕਿ ਭ੍ਰਿਸ਼ਟਾਚਾਰ ਖਤਮ ਹੋ ਜਾਣਾ ਹੈ, ਘਰੇ ਬੈਠਿਆਂ ਨੂੰ ਸੁਵਿਧਾਵਾਂ ਮਿਲ ਰਹੀਆਂ, ਇਹਦਾ ਫਾਇਦਾ ਹੋਇਆ ਲੋਕਾਂ ਨੂੰ?
ਨਾ, ਕੋਈ ਫਾਇਦਾ ਨਹੀਂ ਹੋਇਆ। ਇਹ ਜਾਣਬੁੱਝ ਕੇ ਤਾਲਾ ਲਗਾਇਆ ਗਿਆ ਹੈ। ਭ੍ਰਿਸ਼ਟਾਚਾਰ ਨਾਲ ਦਾ ਕੋਈ ਸੰਬੰਧ ਨਹੀਂ। ਉਦਾਂ ਹੀ ਮਤਲਬ ਜੇ ਭ੍ਰਿਸ਼ਟਾਚਾਰ ਇਹਨਾਂ ਨੂੰ ਪਤਾ ਸੀ ਕਿ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ ਹੈ, ਇਹਨਾਂ ਨੇ ਇੱਕ ਬੰਦਾ ਨਹੀਂ ਫੜਿਆ। ਤਾਲਾ ਲਾਉਣ ਨਾਲ ਕੋਈ ਭ੍ਰਿਸ਼ਟਾਚਾਰ ਥੋੜੀ ਖਤਮ ਹੋ ਜਾਣਾ ਹੈਗਾ। ਜਿਹੜੇ ਦਫ਼ਤਰ ਨੂੰ ਤਾਲਾ ਲਾਇਆ, ਉੱਥੇ RTA ਦਫ਼ਤਰ ਹੀ ਨਹੀਂ ਹੈ। ਉਹ ਇੱਕ ਹਾਲ ਹੈ, ਉਹ ਜਿੱਥੇ ਯਾਨੀ ਕਿ ਸੇਵਾ ਕੇਂਦਰ ਦੇ ਟਾਈਪ ਅੰਦਰ ਬੋਰਡ ਲੱਗੇ ਹੋਏ ਆ। ਸਿਰਫ ਇੱਥੇ ਟ੍ਰੈਫਿਕ ਚਲਾਨ ਦਾ ਕੰਮ ਹੁੰਦਾ ਸੀ, ਹੋਰ ਕੋਈ ਕੰਮ ਨਹੀਂ ਹੁੰਦਾ ਸੀ। ਜਿਹੜੇ ਪਾਸੇ RTA ਦਫ਼ਤਰ ਹੈ, ਉਧਰ ਕੋਈ ਭਗਵੰਤ ਮਾਨ ਕੀ, ਉਹ ਕੇਜਰੀਵਾਲ ਕੀ, ਕੋਈ ਬੰਦਾ ਗਿਆ ਹੀ ਨਹੀਂ ਉਧਰ। ਉਹ ਸਾਰੇ ਕਮਰੇ ਉਦਾਂ ਹੀ ਖੁੱਲੇ ਆ, ਉੱਥੇ ਬੰਦੇ ਉਦਾਂ ਹੀ ਬੈਠ ਰਹੇ ਆ। ਔਰ RTA ਦਫ਼ਤਰ ਦਾ ਇਸ ਦਾ ਹਾਲ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਸਿਰਫ ਇੱਕ ਡਰਾਮੇਬਾਜ਼ੀ ਕੀਤੀ ਗਈ ਹੈ ਕਿ ਦਿਖਾਉਣ ਵਾਸਤੇ ਲੋਕਾਂ ਨੂੰ ਕਿ ਅਸੀਂ ਬਹੁਤ ਵੱਡਾ ਕੰਮ ਕੀਤਾ ਜੀ। ਅਸੀਂ ਤਾਲਾ ਲਾਉਣ ਦਾ ਇੱਕ ਭ੍ਰਿਸ਼ਟਾਚਾਰ ਨਾਲ ਕੀ ਸੰਬੰਧ ਹੈ? ਤਾਲਾ ਦਰਵਾਜ਼ਾ ਥੋੜੀ ਭ੍ਰਿਸ਼ਟਾਚਾਰ ਕਰ ਰਿਹਾ, ਭ੍ਰਿਸ਼ਟਾਚਾਰ ਤਾਂ ਬੰਦੇ ਕਰ ਰਹੇ ਆ। ਬੰਦਾ ਇੱਕ ਨਹੀਂ ਫੜਿਆ। ਤੁਹਾਨੂੰ ਨੌਲੇਜ ਨਹੀਂ ਹੈ, ਤੁਹਾਨੂੰ DIG level ਦਾ ਬੰਦਾ ਤੁਸੀਂ ਨਹੀਂ ਫੜਿਆ ਹੈਗਾ, ਇਹਨਾਂ ਨੂੰ ਛੋਟਿਆਂ ਨੂੰ ਕੀ ਫੜਨਾ ਤੁਸੀਂ? ਕੀ ਤੁਹਾਨੂੰ ਨੌਲੇਜ ਨਹੀਂ ਹੈ? ਤੁਹਾਡੀ ਪੁਲਿਸ ਕੀ ਕਰ ਰਹੀ, ਤੁਹਾਡੀ ਇੰਟੈਲੀਜੈਂਸ ਕੀ ਕਰ ਰਹੀ ਹੈਗੀ ਹੈ? ਤੁਹਾਨੂੰ ਕੁਝ ਨੌਲੇਜ ਨਹੀਂ ਹੈਗੀ। ਤੁਸੀਂ ਬਿਨਾਂ ਵਜ੍ਹਾ ਤੋਂ ਐਵੇਂ ਤਾਲਾ ਲਗਾ ਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ। ਉਹਦੀ ਗਾਈਡਲਾਈਨ ਕੋਈ ਨਹੀਂ ਬਣਾਈ ਵੀ ਇਹ ਹੁਣ ਫਰਦਰ ਕੰਮ ਕਿਸ ਤਰੀਕੇ ਨਾਲ ਹੋਏਗਾ, ਜਿਹੜਾ ਕੰਮ ਇੱਥੇ ਆਲਰੇਡੀ ਹੋ ਰਿਹਾ ਸੀਗਾ ਉਹ ਕਿੱਦਾਂ ਹੋਏਗਾ, ਉਹਦਾ ਕੋਈ ਗਾਈਡਲਾਈਨ ਨਹੀਂ ਹੈ। ਇੱਕ ਸ਼ੋਅ ਕਰਤਾ ਕਿ ਅਸੀਂ ਆਨਲਾਈਨ ਕਰਾਂਗੇ। ਆਨਲਾਈਨ ਤਾਂ ਪਹਿਲਾਂ ਹੀ ਚੱਲ ਰਿਹਾ ਹੈਗਾ। ਆਨਲਾਈਨ ਫੀਸ ਲੋਕਾਂ ਪਹਿਲਾਂ ਹੀ ਭਰਦੇ ਹੈਗੇ ਆ। ਜਿਹੜੀ ਅਪਰੂਵਲ ਹੁੰਦੀ ਹੈ, ਉਹ ਇਹਨਾਂ ਦੇ ਹੱਥ 'ਚ ਹੈ। ਅਪਰੂਵਲ ਇਹ ਕਰਦੀ ਨਹੀਂ ਬਿਨਾਂ ਪੈਸੇ ਤੋਂ, ਠੀਕ ਹੈ ਨਾ? 200 ਰੁਪਇਆ ਦਿਓ, ਅਪਰੂਵਲ ਹੋ ਜੂਗੀ। ਏਜੰਟ ਬਾਹਰ ਬਿਠਾਏ ਆ, ਉਹ ਕਹਿੰਦੇ ਲਿਆ ਇਹਨਾਂ ਨੂੰ ਪੈਸੇ ਦੇ ਦਿਓ, ਇਹ ਆਪੇ ਤੁਹਾਡੀ ਅਪਰੂਵਲਾਂ ਹੋ ਜਾਣਗੀਆਂ। ਜਿਹੜੇ ਬੰਦੇ ਲੋਕੀ ਆਨਲਾਈਨ ਅਪਲਾਈ ਕਰਦੇ ਹੈਗੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ, ਉਹ ਪੈਂਡਿੰਗ ਰੱਖੀਆਂ ਜਾਂਦੀਆਂ। ਜਿਨ੍ਹਾਂ ਦੀ ਫੀਸ ਆ ਜਾਂਦੀ ਹੈ, ਉਹ ਅਪਰੂਵਲ ਹੋ ਜਾਂਦੀ ਹੈ, ਉਹ ਆਰਸੀ ਤੁਹਾਡੇ ਘਰ ਬਣ ਕੇ ਆ ਜਾਊਗੀ। ਆਹ ਕੰਮ ਹੈਗਾ ਇਹਦਾ ਕੋਈ।
ਜਿਹੜਾ ਉਹ 200 ਰੁਪਿਆ ਲੈਣ ਵਾਲਾ, 500 ਰੁਪਿਆ ਲੈਣ ਵਾਲਾ ਕੰਮ, ਉਹ ਬੰਦ ਹੋ ਗਿਆ ਜੀ?
ਉਹ ਹੁਣ ਬੰਦ ਹੋਇਆ ਕਿੱਥੇ? ਉਹ ਆਈਡੀਆਂ ਚੱਲ ਰਹੀਆਂ ਉਹਨਾਂ ਦੀਆਂ, ਬੰਦ ਨਹੀਂ ਨਾ ਹੋਇਆ ਹੈਗਾ। ਪਬਲਿਕ ਦਾ ਕੰਮ ਨਹੀਂ ਹੋ ਰਿਹਾ। ਉਹ ਬੰਦ ਹੋਇਆ ਕਿ ਨਹੀਂ ਹੋਇਆ, ਉਹ ਇਹ ਦੇਖਣਗੇ। ਪਬਲਿਕ ਦਾ ਡਾਇਰੈਕਟ ਕੰਮ ਨਹੀਂ ਹੋ ਰਿਹਾ ਬਿਨਾਂ ਪੈਸੇ ਤੋਂ।
ਰੇਟ ਹੋਰ ਵਧਾ ਦਿੱਤੇ ਨੇ। ਰੇਟ ਜਿਹੜੇ ਨੇ ਲੈਂਦੇ ਸੀ ਪਹਿਲੇ, ਜਿਸ 100 ਰੁਪਏ ਲੈਂਦੇ ਸੀ, ਉਹਦੇ 300 ਰੁਪਏ ਕਰ ਦਿੱਤੇ। ਜਿਸਦੇ 1200 ਲੈਂਦੇ ਸੀ, ਉਸਦੇ 2200 ਰੁਪਏ ਕਰ ਦਿੱਤੇ ਇਹਨਾਂ ਨੇ। ਫਾਰਮ ਭਰਨੇ ਤੋਂ ਫਾਰਮ ਭਰਨੇ ਤੇ 50 ਰੁਪਏ ਉੱਤੇ ਸੇਵਾ ਕੇਂਦਰ ਅਲੱਗ ਲੈਂਦੇ ਨੇ ਉਹ। ਤੇ ਭ੍ਰਸ਼ਟਾਚਾਰ ਵਧਿਆ ਜਾਂ ਘਟਿਆ? ਭ੍ਰਸ਼ਟਾਚਾਰ ਦੇ ਪੈਸੇ ਤੁਸੀਂ ਖਾ ਰਹੇ ਹੋ, ਸਾਡੇ ਕੋਲ ਕੀ ਹੈ?
ਅਸੀਂ ਤੇ ਜਨਤਾ ਦੀ ਸੇਵਾ ਵਾਸਤੇ ਬੈਠਦੇ ਹਾਂ, ਚਲੋ ਕਿਸੇ ਨੂੰ ਪਰੇਸ਼ਾਨੀ ਨਾ। ਔਰ ਵਕੀਲ ਕੀ ਕਰਦੇ ਨੇ? ਵਕੀਲਾਂ ਦਾ ਕੰਮ ਕੀ ਹੈ? ਅਸੀਂ ਤਾਂ ਇਸ ਵਾਸਤੇ ਬੈਠਦੇ ਸੀ, ਚਲੋ ਆਪਣੀ ਰੋਜੀ ਰੋਟੀ ਦੀ, ਲੇਕਿਨ ਉਹਨਾਂ ਸਾਰਾ ਭ੍ਰਸ਼ਟਾਚਾਰ ਤਾਂ ਤੁਸੀਂ ਕਰਦੇ ਹੋ। ਤੁਸੀਂ ਇਤਨੀ ਫੀਸਾਂ ਵਧਾ ਦਿੱਤੀਆਂ ਔਰ ਸਾਰੇ ਰਾਸਤੇ ਬੰਦ ਕਰ ਦਿੱਤੇ, ਜਨਤਾ ਵੈਸੇ ਹੀ ਇੱਥੇ ਧੱਕੇ ਖਾ ਰਹੀ ਹੈ।
ਉਹ ਕਹਿੰਦੇ ਦਲਾਲ ਵਿੱਚੋਂ ਕੱਢੇ ਆ।
ਦਲਾਲ ਕਿੱਥੇ ਨੇ? ਇੱਥੇ ਕਿਹੜੇ ਦਲਾਲ ਆਉਂਦੇ ਨੇ? ਜਿਹੜੇ ਚਲਾਨ ਭੁਗਤਦੇ ਨੇ, ਜਿਹੜੇ ਆਪਣਾ ਸਾਰੇ, ਉਹ ਕਿੱਥੇ ਦਲਾਲ ਨੇ? ਸਾਰੀ ਪਬਲਿਕ ਆਂਦੀ ਹੈ ਔਰ ਇੱਥੇ 20,000 ਜਿਹੜੀ ਅੰਦਰ ਆਰਸੀਆਂ ਔਰ ਡੀਐਲ ਬਣੇ ਪਏ ਹੋਏ ਨੇ ਲੋਕਾਂ ਦੇ, ਉਸ ਦਾ ਕੀ ਹੋਏਗਾ? ਉਸ ਇਹਨਾਂ ਨੇ ਕੋਈ ਹੱਲ ਨਿਕਾਲਿਆ ਕਿ ਅਸੀਂ ਪਹਿਲੇ ਕੀ ਹੱਲ ਕਰੀਏ?
ਜਿਹੜੀ ਇੱਕ ਹੋਰ ਗੱਲ ਹੈ, ਉਹ ਇਹ ਹੈ ਕਿ ਇਸ ਦਫ਼ਤਰ ਨੂੰ ਭਗਵੰਤ ਮਾਨ ਦੇ ਆਉਣ ਤੋਂ 2 ਦਿਨ ਪਹਿਲਾਂ ਚੰਗੀ ਤਰ੍ਹਾਂ ਅੰਦਰੋਂ ਸਜਾਇਆ ਗਿਆ, ਪੇਂਟ ਕੀਤੇ ਗਏ, ਬੋਰਡ ਦਫ਼ਤਰ ਲਾਤਾ। ਇੱਥੇ RTA ਬਹਿੰਦਾ ਹੀ ਨਹੀਂ ਹੈ ਇਹ।
ਇੱਥੇ RTA ਬਹਿੰਦਾ ਹੀ ਨਹੀਂ।
ਬਹਿੰਦਾ ਹੀ ਨਹੀਂ ਹੈ। ਇਹ RTA ਦਾ ਦਫ਼ਤਰ ਹੀ ਨਹੀਂ ਹੈਗਾ। RTA ਦਫ਼ਤਰ ਪਰਲੀ ਸਾਈਡ ਤੇ ਹੈ। ਇਹਨੂੰ ਚੰਗੀ ਤਰ੍ਹਾਂ ਸਜਾ ਕੇ ਅੰਦਰ ਸਾਰੇ ਡੈਸਕ, ਹੈਲਪ ਡੈਸਕ ਤੇ ਬੋਰਡ ਲਗਾ ਕੇ ਅੰਦਰ ਇਹ ਸ਼ੋਅ ਕੀਤਾ ਗਿਆ ਕਿ ਇਹੀ RTA ਦਫ਼ਤਰ ਹੈ ਔਰ ਭਗਵੰਤ ਮਾਨ ਨੂੰ ਹਨੇਰੇ 'ਚ ਰੱਖਿਆ ਗਿਆ ਕਿ ਇੱਥੇ RTA ਤੋਂ ਇਹਨੂੰ ਤਾਲਾ ਲਾ ਗਿਆ ਹੈਗਾ। ਜਿਹੜਾ ਮੇਨ RTA ਦਫ਼ਤਰ ਹੈ, ਉਧਰੋਂ ਗਿਆ ਹੀ ਨਹੀਂਗਾ।
RTA ਦਫ਼ਤਰ ਕਿੱਥੇ ਹੈ ਦੂਜਾ?
ਪਹਿਲਾਂ ਇਹ ਹਫਤਾ RTA ਦਫ਼ਤਰ ਦਾ ਬੋਰਡ ਉੱਧਰ ਲੱਗਿਆ ਸੀ।
ਦਫ਼ਤਰ ਆ ਅੰਦਰ ਗਲੀ 'ਚ, ਇਹ ਗਲੀ 'ਚ ਜਾਓਗੇ ਸਾਹਮਣੇ RTA ਦਫ਼ਤਰ ਹੈ। ਇਹ ਹਾਲ ਹੈ ਸਿਰਫ ਚਲਾਨ ਭੁਗਤਾਨ ਵਾਲਾ, ਜਿੱਥੇ ਕਿ ਇਹ 2018 ਤੋਂ ਚਲਾਨ ਆਨਲਾਈਨ ਚੱਲ ਰਹੇ ਨੇ। ਇਹ ਕਹਿ ਰਹੇ ਨੇ ਅੱਜ ਆਨਲਾਈਨ ਕਰਾਂਗੇ, ਆਲਰੇਡੀ 2018 ਤੋਂ ਆਨਲਾਈਨ ਚੱਲ ਰਹੇ ਹੈ। 18 ਤੋਂ ਲੈ ਕੇ ਅੱਜ 7 ਸਾਲ ਹੋ ਗਏ। ਹੁਣ ਉਹ ਚਲਾਨਾਂ ਦੀ ਆਈਡੀ ਸਿਰਫ ਇਹਨਾਂ ਕੋਲ ਹੈ, ਉਹ ਬਾਹਰ ਅਸੀਂ ਆਨਲਾਈਨ ਨਹੀਂ ਭਰ ਸਕਦੇ। ਉਹ ਚਲਾਨ ਕਿਵੇਂ ਭੁਗਤੇ ਜਾਣਗੇ, ਉਸ ਬਾਰੇ ਸਾਨੂੰ ਕੋਈ ਕਲੀਅਰ ਨਹੀਂ ਦੱਸ ਰਹੇ। ਹੁਣ ਲੋਕੀ ਪਰੇਸ਼ਾਨ ਨੇ। ਜਿਹੜੇ ਚਲਾਨ
1.5 ਲੱਖ ਚਲਾਨ ਇਹਨਾਂ ਨੇ ਅਦਾਲਤਾਂ 'ਚ ਭੇਜ ਦਿੱਤਾ ਕਿ ਇਹਨਾਂ ਨੂੰ ਪੁੱਛੋ ਕਿ ਉਧਰੋਂ ਜਿਹੜੇ ਚਲਾਨ ਨੇ ਔਰ ਸਿੱਧਾ ਲੈ ਕੇ ਕਲੀਅਰ ਹੋਏ, ਸਾਰੇ ਸਾਰੇ ਪੈਂਡਿੰਗ ਪਏ ਆ। ਜਿਹੜੀ ਪਬਲਿਕ ਉਧਰੋਂ ਹੀ ਚਲਾਨ ਭੁਗਤਾ ਕੇ ਜਾਂਦੀ ਹੈ, ਉਹ ਸਾਰੇ ਸਾਰੇ ਚਲਾਨ ਉਹ ਪਬਲਿਕ ਨੂੰ ਤਾਂ ਅਵੇਅਰਨੈਸ ਕੀਤਾ ਇਹਨਾਂ ਨੇ ਕਿ ਭਾਈ ਸਾਨੂੰ ਹਾਂਜੀ ਉਧਰੋਂ ਤੁਸੀਂ ਰਸੀਦ ਲੈ ਕੇ ਆਓ, ਅਸੀਂ ਕੱਟਾਂਗੇ। ਕੋਈ ਚਲਾਨ ਜਿੰਨੇ ਉਧਰ ਗਏ ਚਲਾਨ ਭੁਗਤਾਏ, ਜਿਹੜੇ ਤਾਂ ਕੋਈ ਇੱਕਾ ਦੁੱਕਾ ਜਿਹੜੇ ਉਧਰੋਂ ਦੀ ਲੈ ਕੇ ਆ ਗਏ ਉਹ ਕੱਟੇ ਗਏ, ਬਾਕੀ ਸਾਰੇ ਇਹਨਾਂ ਕੋਲ ਪੈਂਡਿੰਗ ਪਏ ਆ। ਫਿਰ ਰਹੀ ਉਹਦੀ ਗੱਲ ਇਹਨੂੰ ਬੰਦ ਕਰਨ ਦੀ, ਬੰਦ ਇਹਨਾਂ ਨੂੰ ਪਹਿਲੇ ਤਾਂ ਇਹਨਾਂ ਨੂੰ ਪੁੱਛੇ ਕਿ ਵੀ ਤੁਸੀਂ ਇੰਨੇ ਪੈਸੇ ਲੱਖਾਂ ਰੁਪਏ ਲਾ ਕੇ ਇਹਨੂੰ ਸਜਾਇਆ ਕਿ ਜੇਕਰ ਉਹਨੂੰ ਬਾਹਰ ਕੱਲੇ ਦਰਵਾਜ਼ੇ, ਲੱਕੜ ਦੇ ਦਰਵਾਜ਼ੇ ਨੂੰ ਹੀ ਤਾਲਾ ਲਗਾਉਣਾ ਸੀਗਾ, ਜਿਹੜਾ ਕਿ ਉਹ ਦਫ਼ਤਰ ਹੀ ਨਹੀਂ ਹੈਗਾ। ਜਿਹੜਾ ਮੇਰੇ ਪਹਿਲੇ ਦੋਸਤ ਮੇਰੇ ਦੱਸ ਕੇ ਹਟੇ ਆ ਕਿ ਉਹ ਦਫ਼ਤਰ ਦਾ ਦਰਵਾਜ਼ਾ ਤਾਂ ਉਸ ਸਾਈਡ ਤੋਂ ਆ, ਇੱਧਰ ਤਾਂ ਕੱਲਾ ਹਾਲ ਹੈ। ਇਹ ਕੱਲੇ ਚਲਾਨ ਜਿਹੜਾ ਕਾਊਂਟਰ ਹੈ ਬਸ ਉਹ ਚੱਲਦਾ ਸੀਗਾ। ਉਹ ਵੀ ਦੇਖੋ ਜਿਹੜੇ ਹੁਣ 2018 ਤੋਂ ਚਲਾਨ ਤਾਂ ਪੈਸੇ ਆਲਰੇਡੀ ਆਨਲਾਈਨ ਹੈ। ਹੁਣ ਜਿਹੜੇ ਉਧਰੋਂ ਹੀ ਸਾਨੂੰ ਕੋਈ ਰਸੀਦ ਅਸੀਂ ਲੈ ਕੇ ਕਿੱਥੋਂ ਕਿੰਦੇ ਕੋਲੋਂ ਕਟਾਈਏ ਦੱਸੋ? ਮੰਨ ਲਿਆ ਹੁਣ ਕੋਈ ਚਲਾਨ ਉਧਰੋਂ ਅਦਾਲਤ ਚੋਂ ਭੁਗਤਾ ਲੈਂਦਾ, ਉਧਰੋਂ ਦੀ ਕੋਈ ਰਸੀਦ ਹੁਣ ਲੈ ਕੇ ਆਏਗਾ ਇੱਥੇ ਕੱਟੇਗਾ ਕੌਣ? ਦੇਖੋ ਨਾ, ਜਿਹੜੇ ਇਹ ਕਹਿੰਦੇ ਅਸੀਂ ਅਪਲੋਡ ਕਰਨੇ ਆ, ਫਿਰ ਉਹ ਚਲਾਨ ਆਨਲਾਈਨ ਕੱਟਿਆ ਜਾਂਦਾ, ਉਹ ਕਿਵੇਂ ਕੱਟਿਆ ਜਾਊਗਾ? ਫਿਰ ਰਹੀ ਉਹਦੀ ਗੱਲ ਕਿ ਭ੍ਰਸ਼ਟਾਚਾਰ ਖਤਮ, ਕਿ 200 200 ਰੁਪਏ ਏਜੰਟ ਲੈ ਰਹੇ ਆ। ਇਹਨਾਂ ਨੂੰ ਇੱਕ ਐਡੇ ਉਹ ਡੀਆਈਜੀ ਜਿਹਦੇ ਕੋਲੋਂ ਕਿੱਡੇ ਕਰੋੜ ਰੁਪਈਏ, ਕਿੱਡਾ ਸੋਨਾ, ਉਹ ਕਿੰਨੇ ਕੇਸ ਉਹਦੇ ਤੇ ਪੈ ਗਏ। ਪਹਿਲੇ ਕੀ ਤੁਹਾਨੂੰ ਪਤਾ ਨਹੀਂ ਸੀਗਾ ਉਹਦਾ ਕਿ ਭਾਈ ਇਹ ਕੁਛ ਸਾਡੀ ਸਰਕਾਰ ਦੇ ਅੰਡਰ ਸਾਰਾ ਕੁਝ ਚੱਲ ਰਿਹਾ? ਫਿਰ ਕੇਜਰੀਵਾਲ ਆਪ ਜਿਹੜਾ ਕਿ ਕਹਿੰਦਾ ਕਿ ਮੈਂ ਭ੍ਰਸ਼ਟਾਚਾਰ ਮੁਕਤ ਕਰਤਾ, ਉਹ ਆਪ ਜੇਲ੍ਹ ਦੇ ਵਿੱਚ ਕਿਉਂ ਰਹਿ ਕੇ ਆਇਆ? 6 ਮਹੀਨੇ ਜੇਲ੍ਹ ਕਿਉਂ ਕੱਟ ਕੇ ਆਇਆ ਜਿਹੜੇ ਸ਼ਰਾਬ ਘੁਟਾਲੇ ਦੇ ਵਿੱਚ? ਕਿਉਂ, ਕੀ ਉਹ ਘੁਟਾਲਾ ਨਹੀਂ ਹੈ?
ਤੇ ਇਹ ਇੱਥੇ ਕਹਿੰਦੇ ਕਿ ਭ੍ਰਸ਼ਟਾਚਾਰ ਹੋ ਰਿਹਾ, ਵੀ ਡੀਟੀਓ ਦਫ਼ਤਰ ਭ੍ਰਸ਼ਟਾਚਾਰ ਹੋ ਰਿਹਾ। ਉਹ ਲੱਕੜ ਦੇ ਦਰਵਾਜ਼ੇ ਨੂੰ ਤਾਲਾ ਲਾ ਕੇ ਚਲਾ ਗਿਆ, ਜਿਹਦੇ ਕੋਲ ਲੈਣ ਦੇਣ ਹੀ ਨਹੀਂ ਹੈਗਾ। ਉਹ ਦਰਵਾਜ਼ਾ ਉਧਰ ਦੀ ਹੈ।
ਅੱਛਾ, ਇੱਥੇ RTA ਬਹਿੰਦਾ ਜੀ?
ਨਹੀਂ, ਇੱਥੇ ਨਹੀਂ ਬੈਠਦਾ। ਉਹ RTA ਦਫ਼ਤਰ ਤਾਂ ਨਾਲ ਆਉਂਦਾ ਇੱਥੇ ਤਾਂ।
ਸਿਰਫ ਚਲਾਨ ਦਾ ਕਾਊਂਟਰ ਸੀਗਾ ਇੱਥੇ। 1 ਤੋਂ 1.5 ਲੱਖ ਚਲਾਨ ਅੱਜ ਵੀ ਅਵੇਲੇਬਲ ਨੇ ਪ੍ਰੈਜ਼ੈਂਟ, ਜਿਹਦੀਆਂ ਆਰਸੀਆਂ ਉਰੇ ਪਈਆਂ ਹੋਈਆਂ ਨੇ।
ਤੇ ਉਹ ਚਲਾਨਾਂ ਦਾ ਬਣੂ ਕੀ?
ਹੁਣ ਸਰ, ਇਹੀ ਤਾਂ ਮੰਗ ਹੈ ਕਿ ਜਿਹੜੀ ਇਹਨਾਂ ਨੇ ਲੋਕ ਲਾਇਆ, ਇਹਨਾਂ ਨੇ ਨੌਲੇਜ 'ਚ ਨਹੀਂ ਸੀਗਾ ਕਿ ਇੱਥੇ ਇਹ ਦੱਸਿਆ ਨਹੀਂ ਕਿਸੇ ਨੇ ਇਹਨਾਂ ਨੂੰ ਕਿ ਇੱਥੇ ਚਲਾਨਾਂ ਦਾ ਕੰਮ ਹੁੰਦਾ ਸਿਰਫ।
ਜਿਹੜੇ ਬੰਦਿਆਂ ਦੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਦੀਆਂ ਗੱਡੀਆਂ ਬੰਦ ਕੀਤੀਆਂ ਜਾ ਰਹੀਆਂ। ਉਹਨਾਂ ਦੀ ਕੋਈ ਆਨਲਾਈਨ ਆਪਸ਼ਨ ਵੀ ਨਹੀਂ ਹੈ ਪੇਮੈਂਟ ਦੀ। 20-20 ਦਿਨ ਤੋਂ ਲੋਕਾਂ ਦੀਆਂ ਗੱਡੀਆਂ ਬੰਦ ਨੇ। ਹੁਣ ਉਹਦੇ ਕੋਲ ਮੌਕੇ ਤੇ ਆਰਸੀ ਨਹੀਂ ਹੈ, ਘਰ ਪਈ ਹੈ, ਭੁੱਲ ਗਿਆ। ਉਹ ਆਰਸੀ ਲੈ ਕੇ ਇੱਥੇ ਆਂਦਾ, ਇਹ ਆਰਸੀ ਸੀਨ ਕਰਦੇ ਨੇ। 5000 ਫਾਈਨ ਹੈ, ਉਹਦੇ ਚੋਂ 4900 ਲੈਸ ਕਰ ਦਿੰਦੇ ਨੇ ਵੀ ਤੂੰ ਆਰਸੀ ਮੌਕੇ ਤੇ ਦਿਖਾਤੀ ਸਾਨੂੰ ਆ ਕੇ। ਉਹਦੀ ਕੋਈ ਆਪਸ਼ਨ ਬਾਹਰ ਨਹੀਂ ਹੈ, ਉਹ ਆਪਸ਼ਨ ਸਿਰਫ ਇਹਨਾਂ ਦੀ ਆਈਡੀ 'ਚ ਹੈ। ਹੁਣ ਉਹ ਬੰਦਾ ਆਈਡੀ ਇੱਥੇ ਆਏਗਾ, ਫੀਸ ਕਟਾਏਗਾ, ਤਾਂ ਇਹਨੂੰ ਰਿਲੀਜ਼ ਆਰਡਰ ਮਿਲਣਗੇ, ਉਹ ਥਾਣੇ 'ਚ ਆ ਕੇ ਗੱਡੀ ਛੁਡਾਏਗਾ। ਹੁਣ 25-25 ਦਿਨਾਂ ਦੇ ਬੰਦੇ ਧੱਕੇ ਖਾ ਰਹੇ ਨੇ ਜਿਨ੍ਹਾਂ ਦੀਆਂ ਗੱਡੀਆਂ ਬੰਦ ਹੈ। ਉਹਨਾਂ ਦੀ ਬਾਹਰ ਆਈਡੀ ਦੀ ਆਪਸ਼ਨ ਨਹੀਂ ਹੈ ਕਲੀਅਰ ਕਰਨ ਦੀ, ਉਹ ਸਿਰਫ ਇੱਥੋਂ ਹੋਣੀ ਹੈ। ਇਸ ਬਾਰੇ ਕੋਈ ਗੱਲ ਹੀ ਨਹੀਂ ਕਰ ਰਿਹਾ RTA।
ਅੱਛਾ, ਇਸ ਬਾਰੇ ਕੋਈ ਗੱਲ ਨਹੀਂ। ਮਤਲਬ ਇੱਥੇ ਡਰਾਈਵਿੰਗ ਲਾਇਸੈਂਸ, ਆਰਸੀਆਂ ਬੰਦ ਦੀਆਂ?
ਨਹੀਂ, ਇੱਥੇ ਕੁਝ ਨਹੀਂ ਬਣਦਾ ਜੀ, ਇੱਥੇ ਸਿਰਫ ਚਲਾਨਾਂ ਦਾ ਕਾਊਂਟਰ ਹੈ ਜੀ।
ਅੱਛਾ, ਇਹ ਚਲਾਨ ਵਾਲਾ ਕਾਊਂਟਰ ਹੀ ਬੰਦ ਕਰਤਾ?
ਹਾਂ, ਚਲਾਨਾਂ ਵਾਲਾ ਕਾਊਂਟਰ ਬੰਦ ਕਰ ਗਿਆ, ਕਹਿੰਦਾ ਮੈਂ RTA ਦਫ਼ਤਰ ਬੰਦ ਕਰਤਾ।
ਅੱਛਾ, ਮਤਲਬ ਇੱਥੇ ਨਾ ਤਾਂ ਡਰਾਈਵਿੰਗ ਲਾਇਸੈਂਸ ਬੰਦ ਹੈ, ਨਾ ਕੋਈ ਇੱਥੇ
ਨਾ ਆਰਸੀਆਂ, ਨਾ ਰਿਨਿਊਅਲ, ਨਾ ਟਰਾਂਸਫਰਾਂ, ਕੁਝ ਨਹੀਂ ਹੁੰਦਾ ਜੀ। ਇਹ ਹਾਲ ਸਿਰਫ ਚਲਾਨਾਂ ਵਾਸਤੇ ਹੈ ਜੀ ਬਸ।
ਠੀਕ ਹੈ, ਉਹ ਮਗਰ ਚੱਲੀ ਜਾਂਦਾ ਦੂਜਾ ਕੰਮ।
ਦੂਜਾ ਕੰਮ ਚੱਲੀ ਜਾਂਦਾ। ਉਹ ਦਫ਼ਤਰ ਤਾਂ ਖੁੱਲੇ ਨੇ ਜੀ, ਉੱਥੇ ਬੰਦੇ ਬੈਠੇ ਨੇ ਆਪਣੇ।
ਵੈਸੇ ਵੀ ਆਰਸੀਆਂ ਤਾਂ ਇੱਥੇ ਬਣਦੀਆਂ ਨਹੀਂ, ਆਰਸੀਆਂ ਤਾਂ ਚੰਡੀਗੜ੍ਹ ਤੋਂ ਪ੍ਰਿੰਟ ਹੁੰਦੀਆਂ ਨੇ। ਇੱਥੇ ਤਾਂ ਆਨਲਾਈਨ ਫੀਸ ਜਮ੍ਹਾਂ ਹੁੰਦੀ ਆ, ਠੀਕ ਹੈ ਨਾ? ਉਹ ਤਾਂ ਤੁਸੀਂ ਨੀਚੇ ਕਿਸੇ ਵੀ ਕੰਪਿਊਟਰ ਤੇ, ਆਪਣੇ ਘਰੇ ਬੈਠੇ ਕੰਪਿਊਟਰ ਤੇ ਕਰ ਲਓ, ਠੀਕ ਹੈ ਨਾ? ਇਹਨਾਂ ਨੂੰ ਖਾਲੀ ਫੀਸ ਜਮ੍ਹਾਂ ਕਰਾਣੀ ਹੁੰਦੀ ਹੈ ਕਲਰਕਾਂ ਦੀ। ਉਹ ਕਲਰਕਾਂ ਦੇ ਕਮਰੇ ਤਾਂ ਖੁੱਲੇ ਆ, ਠੀਕ ਹੈ ਨਾ?
ਬੰਦ ਕੀ ਹੋਇਆ, ਮੈਨੂੰ ਤਾਂ ਇਹ ਤਾਂ ਸਮਝਾਓ।
ਯਹੀ ਤਾਂ ਆਪਾਂ ਸਮਝਦੇ ਪਏ ਹਾਂ ਕਿ ਬੰਦ ਹੋਇਆ ਕੀ ਹੈ। ਇਹ ਤਾਂ ਸਾਨੂੰ ਵੀ ਸਮਝਾ ਕੇ ਜਾਏ ਨਾ ਕਿ ਬੰਦ ਕੀਤਾ ਕੀ ਹੈ।
ਉਹ ਤਾਂ ਸਾਰੇ ਪੰਜਾਬ ਦੇ ਵਿੱਚ ਇੰਨਾ ਬਣਾਤਾ ਵੀ RTA ਦਫ਼ਤਰ ਨੂੰ ਤਾਲਾ ਲੱਗ ਗਿਆ, ਘਰੇ ਆਰਸੀਆਂ, ਘਰੇ ਸਾਰਾ ਕੁਝ, ਹੁਣ ਤੁਹਾਨੂੰ ਲੋੜ ਨਹੀਂ ਆ ਸਾਰੇ। ਮਤਲਬ ਉਹਨੇ ਇੱਕ ਹਿਸਾਬ ਨਾਲ ਸਾਰੇ ਦਲਾਲ ਕਹਿ ਦਿੱਤਾ, ਸਾਰੇ ਬੇਈਮਾਨ ਕਹਿ ਦਿੱਤੇ।
ਸਰ ਜੀ, ਹੁਣ ਆ ਤੁਸੀਂ ਦਲਾਲੀ ਤਾਂ ਉਹ ਖੁਦ ਹੀ ਕਰਦੇ ਪਏ ਨੇ। ਹੁਣ ਆਪਾਂ ਕਿਹਾ ਦਲਾਲ ਨੇ 200 ਰੁਪਏ ਲਿੱਤੇ, ਸੁਵਿਧਾ ਸੈਂਟਰ ਦੀ 100 ਰੁਪਏ ਫੀਸ ਵਧਾਤੀ। ਉਹ ਬੇਨਾਮੀ ਦਲਾਲ ਨੇ, ਉਹ ਨਾਮੀ ਦਲਾਲ ਹੋ ਗਏ, ਠੀਕ ਹੈ ਨਾ? ਪਹਿਲੇ ਜੋ ਹੈ ਪਹਿਲੇ
12,000 ਰੁਪਏ ਆਪ ਲੈ ਰਹੇ ਹੋ, ਜਿਹੜੇ ਇੰਟਰਨੈਸ਼ਨਲ ਲਾਇਸੈਂਸ ਦੇ 12,050 ਰੁਪਏ ਆਪ ਲੈ ਰਹੇ।
ਹੁਣ 2200, 2500 ਕਰਤੀ।
2500 ਕਰ ਦਿੱਤੀ।
ਪਹਿਲਾਂ ਕਿੰਨੀ ਸੀ?
ਪਹਿਲੇ
1250 ਰੁਪਏ ਸੀਗੀ, ਹੁਣ 2500 ਫੀਸ ਕਰਤੀ। ਹੁਣ 1250 ਰੁਪਏ ਕਿੰਨੇ ਵਧਾਏ? ਗਵਰਨਮੈਂਟ ਨੇ ਆਪਣੀ ਦਲਾਲੀ ਲਿੱਤੀ, ਸਰਵਿਸ ਸੈਂਟਰ ਚਾਰਜੇਸ ਵਧਾਤੇ। ਹੁਣ ਇੱਥੇ ਨੰਬਰ ਅਪਡੇਟ ਕਰਨ ਦੇ 50 ਰੁਪਏ ਜਾਂਦੇ ਸੀਗੇ ਪਹਿਲੇ, ਠੀਕ ਹੈ ਨਾ, ਆਰਸੀ ਦੇ। ਹੁਣ ਸੁਵਿਧਾ ਸੈਂਟਰ 150 ਰੁਪਏ ਲੈਂਦਾ ਹੈ, ਤਾਂ ਫਿਰ ਏਜੰਟ ਕੌਣ ਹੋਇਆ, ਇਹ ਦੱਸੋ ਤੁਸੀਂ? ਏਜੰਟ ਨੀਚੇ ਬੈਠੇ ਵਾਲਾ ਬੰਦਾ ਹੋਇਆ ਜਿੰਨੇ ਆਨਲਾਈਨ ਪੇਪਰ ਭਰ ਕੇ ਦਿੱਤੇ, ਉਹਨੇ 50 ਰੁਪਏ ਲਿੱਤੇ, ਜਾਂ ਜਿੰਨੇ 150 ਰੁਪਏ ਲੈ ਰਿਹਾ ਵਾ ਜੋ ਹੈ ਸੁਵਿਧਾ ਸੈਂਟਰ, ਉਹ ਏਜੰਟ ਹੋਇਆ?
ਠੀਕ ਹੈ ਨਾ? ਹੁਣ ਮੈਂ ਇੱਕ
ਪਿੰਡਾਂ ਵਿੱਚ 95% ਲੋਕਾਂ ਨੂੰ ਆਨਲਾਈਨ ਨਹੀਂ ਕੰਮ ਆਉਂਦਾ। ਪਿੰਡਾਂ ਦੇ ਲੋਕਾਂ ਨੂੰ ਉਹ ਏਜੰਟ ਹੀ ਲੱਭਦੇ ਫਿਰ। ਏਜੰਟ ਕਰਪਸ਼ਨ ਕਰਦੇ ਕਿ ਨਹੀਂ ਕਰਦੇ? ਉਹ ਕਰਪਸ਼ਨ ਕਰਕੇ ਇੱਥੇ ਪੈਸੇ ਦੇ ਕੇ ਜਾਂਦੇ, ਫਿਰ ਉਹ ਤਾਂ ਕੰਮ ਹੁੰਦਾ। 95% ਪਿੰਡਾਂ ਦੇ ਲੋਕਾਂ ਨੂੰ ਆਨਲਾਈਨ ਕੰਮ ਨਹੀਂ ਆਉਂਦਾ ਹੈਗਾ।
ਨਹੀਂ ਆਉਂਦਾ ਹੈਗਾ।
ਸਮਝ ਗਏ ਗੱਲ? ਤੇ ਸਾਰੀ ਕਰਪਸ਼ਨ ਦਾ ਵਧਾਤੀ ਫਿਰ। ਅੱਗੇ ਇੱਥੇ ਕਾਊਂਟਰ ਬਣਿਆ ਸੀਗਾ, ਪੈਸੇ ਜਮ੍ਹਾਂ ਕਰੋ, ਰਸੀਦ ਮਿਲ ਜਾਂਦੀ ਸੀ ਤੇ ਸਾਰਾ ਕੰਮ ਹੋ ਜਾਂਦਾ ਸੀ।
ਇੱਥੇ ਕਿੰਨਾ ਕੁ ਭ੍ਰਿਸ਼ਟਾਚਾਰ ਸੀ?
ਭ੍ਰਿਸ਼ਟਾਚਾਰ ਤਾਂ ਹੈਗਾ ਹੀ ਸੀਗਾ।
ਕਿਹੜੇ ਦਫ਼ਤਰ ਵਿੱਚ ਨਹੀਂ ਹੈ? ਅਗਰ ਆਪਾਂ ਕਹੀਏ ਕਿਹੜੇ ਦਫ਼ਤਰ ਵਿੱਚ ਤੁਸੀਂ ਚਲੇ ਜਾਓ, ਤੁਸੀਂ ਸੀਐਮ, ਅਗਰ ਸੀਐਮ ਨੂੰ ਵੀ ਮਿਲਣਾ ਹੈ ਤਾਂ ਉਹਨੂੰ ਬਿਨਾਂ ਪੈਸੇ ਦੇ ਤੁਸੀਂ ਮਿਲ ਸਕਦੇ ਹੋ ਅੱਜ ਦੇ ਤਰੀਕ ਵਿੱਚ? ਠੀਕ ਹੈ ਨਾ? ਤਾਂ ਫਿਰ ਆਪਾਂ ਕਹੀਏ ਦਫ਼ਤਰ ਨੂੰ ਤਾਂ ਇਹ ਤਾਂ ਭ੍ਰਿਸ਼ਟਾਚਾਰ ਦਾ ਤਾਂ ਇੱਕ ਨਾਮ ਹੈ, ਠੀਕ ਹੈ।
सर, मेरा ऑनलाइन वो तो डुगरी थाने में ना चालान कटा हुआ था और जो है मेरी आरसी वारसी सब कुछ थी, गाड़ी बॉन्ड कर दिए और मेरा पॉल्यूशन नहीं था और लाइसेंस नहीं था। सर, आज 4 दिन से चक्कर काट रहा हूँ यहाँ पे। कहते हैं कल आना, परसों आना, कल आना, परसों आना। आज 19 तारीख का कटा हुआ, आज 6 तारीख, 5, 3 तारीख हो गई, अभी तक कोई सुनवाई नहीं हुई सर। तब आता हूँ, कहते हैं दफ्तर बंद है। अब गरीब आदमी को काम करने जाना होता है, रोज रोज चक्कर लगा लगा के हम अपनी दिहाड़ी तोड़ रहे हैं, 500 रुपये कमाने वाले नहीं हैं, क्या करें सर?
ਹਾਲ ਹੈ। ਇੱਕ ਬੰਦ ਗੱਡੀ ਮੈਂ ਅੰਦਰ RTA ਸਾਹਿਬ ਨੂੰ ਪਕੜਾਈ ਹੋਈ ਹੈ ਪਿਛਲੇ ਵੀਰਵਾਰ ਦੀ। ਦਫ਼ਤਰ ਬੁੱਧਵਾਰ ਨੂੰ ਦਫ਼ਤਰ ਬੰਦ ਕੀਤਾ ਕਿ ਉਹਨਾਂ ਨੇ ਖੋਲ੍ਹਿਆ ਹੀ ਨਹੀਂ ਕਿ ਸੀਐਮ ਸਾਹਿਬ ਆ ਰਹੇ ਸੀਗੇ। ਵੀਰਵਾਰ ਦੀ RTA ਦਫ਼ਤਰ ਦੇ ਅੰਦਰ ਬੰਦ ਗੱਡੀ ਮੈਂ ਪਕੜਾਈ ਹੋਈ ਹੈ। 6000 ਰੁਪਏ ਫਾਈਨ ਹੈ, ਫਾਈਨ ਵੀ ਦੇਣ ਨੂੰ ਤਿਆਰ ਹੈ ਬੰਦਾ, ਠੀਕ ਹੈ ਨਾ? ਪੂਰੇ 6000 ਵੀ ਭਰਨ ਨੂੰ ਤਿਆਰ ਹੈ। ਉਹ ਉਸਦੀ ਆਨਲਾਈਨ ਪੇਮੈਂਟ ਹੋ ਨਹੀਂ ਸਕਦੀ, ਪਰ ਇਹ ਹੁਣ ਇਹ ਪੇਮੈਂਟ ਕਹਿੰਦੇ ਨੇ ਸਾਡੀ ਆਈਡੀ ਨਹੀਂ ਬਣੀ, RTA ਸਾਹਿਬ ਨੂੰ ਪਤਾ ਹੀ ਨਹੀਂ ਕਿ ਕੀ ਕਰਨਾ ਹੈ। ਹੁਣ ਬੰਦਾ ਰੋਜ਼ ਪਰੇਸ਼ਾਨ ਹੋ ਰਿਹਾ ਵਾ, ਵਿਚਾਰਾ ਰੋ ਰਿਹਾ ਵਾ, ਕਹਿੰਦਾ ਮੈਂ ਨੌਕਰੀ ਤੇ ਜਾਣਾ, ਮੈਂ ਨੌਕਰੀ ਤੇ ਕਿੱਦਾਂ ਜਾਵਾਂ?
ਜੀ ਜੀ ਇੱਧਰ ਅੰਦਰ ਕਿੰਨੇ ਕੁ ਡਾਕੂਮੈਂਟ ਪਏ ਜਿਹੜੇ ਲੋਕਾਂ ਦੇ ਵਿੱਚ ਹੀ ਬੰਦ ਹੋ ਗਏ ਆ?
ਭਾਈ, 15-20 ਹਜ਼ਾਰ ਤਾਂ ਡਾਕੂਮੈਂਟ ਜਿਹੜੇ ਇਹਨਾਂ ਕੋਲ, ਜਿਹੜੇ ਹਾਲੇ ਲੋਕ ਚਲਾਨ ਭੁਗਤਾ ਕੇ ਲੈ ਕੇ ਨਹੀਂ ਗਏ। ਕਈ ਉਹ ਤਾਂ ਉਹ ਨੇ ਜਿਹੜੇ ਰਸੀਦਾਂ ਲੈ ਕੇ ਗੇੜੇ ਕੱਢ ਰਹੇ ਆ ਇੱਥੇ। ਇੱਥੇ ਵਿਚਾਰਾ ਕੋਈ ਕਲਰਕ ਵੀ ਕੀ ਕਰੇਗਾ? ਜੇ ਉਹਨੂੰ ਕੋਈ ਪਰਮਿਸ਼ਨ ਪਿੱਛੋਂ ਕੋਈ ਡੀਟੀਓ ਦਊਗਾ, ਉਹ ਤਾਂ ਹੀ ਉਹ ਚਲਾਨ ਕੱਟ, ਡਾਕੂਮੈਂਟ ਕੱਢ ਕੇ ਦਊਗਾ ਨਾ। ਉਹ ਕੋਈ ਇੱਥੇ ਕੋਈ ਹੈ ਵੀ ਉਹ ਕੋਈ ਸਿਸਟਮ ਕੀ ਦੱਸ ਕੇ ਗਏ ਹੋਣ ਕਿ ਭਾਈ ਆ ਹੁਣ ਇਹ ਜਿਹੜੇ ਆਨਲਾਈਨ ਚਲਾਨ ਕੱਟ ਕੇ ਆਣਗੇ, ਇਹਨਾਂ ਨੂੰ ਐਦਾਂ ਅਸੀਂ ਕਾਗਜ਼ ਦੇਵਾਂਗੇ, ਇਹਨਾਂ ਦੇ ਅਸੀਂ ਐਸਦਾ ਇਹਨਾਂ ਨੂੰ ਸੁਵਿਧਾ ਦੇਵਾਂਗੇ। ਉਹ ਕੀ ਕਰਕੇ ਗਿਆ? ਕੁਝ ਵੀ ਨਹੀਂ।
ਓਕੇ।
ਉਹ ਕੀ ਸਮਝਾਇਆ?
ਕੁਛ ਨਹੀਂ ਸਮਝਾਇਆ।
ਉਹ ਤਾਂ ਤਾਲਾ ਲਾ ਮਾਰਿਆ ਬਸ, ਉਹ ਚਾਬੀ ਉਹਦੇ ਡਸਟਬਿਨ ਸੁੱਟ ਦਿੱਤੀ। ਚਲੋ ਜੀ, ਉਹ ਡਸਟਬਿਨ ਕਿੱਥੇ ਆ, ਪਤਾ ਹੀ ਨਹੀਂ।
ਭਗਵੰਤ ਮਾਨ ਸਮਝਾਏਗਾ ਤਾਂ ਜੇ, ਭਗਵੰਤ ਮਾਨ ਸਮਝਾਏਗਾ ਤਾਂ ਜੇ ਉਹਨੂੰ ਆਪ ਕੁਝ ਸਮਝ ਹੋਏਗੀ। ਉਹਨੂੰ ਤਾਂ ਪਤਾ ਹੀ ਕੁਝ ਨਹੀਂ ਹੈ ਵੀ ਮੈਂ ਕੀ ਕਰ ਰਿਹਾ। ਉਹਨੂੰ ਤਾਂ ਕਿਹਾ ਵੀ ਇਹਨੂੰ ਤਾਲਾ ਮਾਰ ਦੇ, ਉਹ ਵਿਚਾਰਾ ਤਾਲਾ ਮਾਰ ਕੇ ਚਾਬੀ ਸਿੱਟ ਕੇ ਚਲਾ ਗਿਆ ਬਸ। ਉਹ ਤਾਂ ਲੇਮੈਨ ਹੈ, ਉਹਨੂੰ ਪਤਾ ਹੀ ਨਹੀਂ। ਉਹਨੂੰ ਤਾਂ ਜੋ ਕੇਜਰੀਵਾਲ ਕਹਿੰਦਾ ਵੀ ਆਹ ਕਰੀ ਜਾਓ, ਉਹ ਕਰੀ ਜਾ ਰਿਹਾ ਬਸ। ਉਹਨੂੰ ਤਾਂ ਨੌਲੇਜ ਹੀ ਨਹੀਂ ਹੈ, ਉਹਨੂੰ ਗਰਾਊਂਡ ਲੈਵਲ ਪਤਾ ਹੀ ਨਹੀਂ ਹੈ।
ਇਹ ਸਮਝਿਆ ਵੀ ਜਿਹੜੇ ਚਲਾਨ ਆ ਉਹਨਾਂ ਦਾ ਕੀ ਬਣੇਗਾ, ਲੋਕਾਂ ਦੇ ਕਾਗਜ਼ਾਂ ਦਾ ਕੀ ਬਣੇਗਾ, ਕੋਈ ਚੀਜ਼ ਨਹੀਂ।
ਔਰ ਹੁਣ ਜਦੋਂ ਬੰਦੇ ਨੂੰ ਬਾਹਰ ਟ੍ਰੈਫਿਕ ਦਫ਼ਤਰ ਵਾਲੇ, ਟ੍ਰੈਫਿਕ ਪੁਲਿਸ ਵਾਲੇ ਰੋਕਦੇ ਨੇ ਵੀ ਆਰਸੀ ਦਿਖਾਓ, ਕਹਿੰਦਾ ਜੀ ਆਰਸੀ ਤਾਂ ਮੇਰੀ ਡੀਟੀਓ ਦਫ਼ਤਰ ਪਈ ਹੈ। ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਸਾਨੂੰ ਕੀ ਪਤਾ ਪਈ ਕਿ ਨਹੀਂ ਪਈ। ਉਹਦੇ ਵਿਚਾਰਾ ਗੱਡੀ ਬੰਦ ਕਰੀ ਜਾ ਰਹੇ ਨੇ। ਜਦ ਜੇ RTA ਹੀ ਬੰਦ ਹੋ ਗਿਆ ਤਾਂ ਫਿਰ RTA ਦੇ ਚਲਾਨ ਕਿਉਂ ਕੱਟ ਰਹੇ ਨੇ?
ਫਿਰ ਉਹਨਾਂ ਦੇ ਚਲਾਨ ਬੰਦ ਕਰ ਦੇਣੇ ਚਾਹੀਦੇ ਨੇ, ਜਾਂ ਕੋਟਾ ਦੇ ਕੱਟਣ ਜਾਂ ਮਹੀਨਾ ਬੰਦ ਕਰ ਦੇਣ ਵੀ ਜਦੋਂ ਨਵਾਂ ਹੀ ਸਿਸਟਮ ਚੱਲੇਗਾ ਉਸ ਹਿਸਾਬ ਨਾਲ ਚਲਾਨ ਕੱਟੋ। ਚਲਾਨ ਅੱਜ ਦੀ ਡੇਟ 'ਚ ਵੀ RTA ਦੇ ਨਾਮ ਤੇ ਕੱਟੇ ਜਾ ਰਹੇ ਆ ਔਰ ਕਹਿੰਦੇ RTA ਦਫ਼ਤਰ ਬੰਦ ਹੋ ਗਿਆ। ਹੁਣ ਉਹ ਡਾਕੂਮੈਂਟ ਕਿੱਥੋਂ ਕਲੀਅਰ ਹੋਣਗੇ, ਕਿਵੇਂ ਮਿਲਣਗੇ?
ਨੂੰ ਇਹ ਚਾਹੀਦਾ ਸੀਗਾ, ਅਗਰ ਜੇ ਕਾਊਂਟਰ ਬੰਦ ਵੀ ਕਰਨਾ, ਤੁਸੀਂ ਸਾਨੂੰ ਇੰਟੀਮੇਟ ਕੀਤਾ, RTA ਸਾਹਿਬ ਨੂੰ ਇੰਟੀਮੇਟ ਕੀਤਾ ਕਿ ਇਹ ਜਿਹੜਾ ਕਾਊਂਟਰ ਬੰਦ ਕਰਨਗੇ 2-3 ਮਹੀਨੇ ਪਹਿਲੇ, ਤੁਸੀਂ ਇਹ ਜਿਹੜੀ ਕਾਰਵਾਈ ਉਰੇ ਚੱਲ ਰਹੀ ਹੈ ਇਹਨੂੰ ਸਾਰਾ ਕਲੀਅਰੈਂਸ ਕਰ ਲਓ, ਉਸ ਤੋਂ ਬਾਅਦ ਕੱਲ ਤੋਂ ਫਲਾਣੀ ਜਗ੍ਹਾ ਚੱਲ। ਇਹ ਵੀ ਨਹੀਂ ਦੱਸਿਆ ਇਹਨਾਂ ਨੇ, ਇਹ ਵੀ ਨਹੀਂ ਦੱਸਿਆ ਕਿ ਅਸੀਂ ਕਾਊਂਟਰ ਬੰਦ ਕਰਨ ਜਾ ਰਹੇ ਹਾਂ। ਇੱਕ ਯਕਦਮ ਇਹਨਾਂ ਨੇ ਬੰਦ ਕਰਤਾ। ਹੁਣ ਪਰੇਸ਼ਾਨ ਤਾਂ ਪਬਲਿਕ ਹੋ ਰਹੀ ਹੈ ਨਾ।
ਜੀ।
ਜੇ ਡਾਕੂਮੈਂਟ ਬੰਦੇ ਦੇ ਘਰ ਪਏ ਆ ਤੇ ਉਹਨੂੰ ਸੀਨ ਕੌਣ ਕਰੂਗਾ? ਜੇ ਇੱਥੇ ਕੋਈ ਬੰਦਾ ਬਿਠਾਊਗਾ ਜਾਂ ਕਿਸੇ ਜੱਜ ਕੋਲ ਜਾਣਗੇ, ਡਾਕੂਮੈਂਟ ਉਹੀ ਸੀਨ ਕਰੂਗਾ। ਡਿਜੀਟਲ ਤਾਂ ਬੰਦਾ ਸੀਨ ਨਹੀਂ ਕਰ ਸਕਦਾ। ਉਹਦਾ ਤਾਂ 12,000 ਦਾ, 15,000 ਦਾ ਚਲਾਨ ਕੱਟਿਆ, ਉਹ ਤਾਂ ਜਾ ਕੇ ਜੀ ਪਰਚੀ ਕਟਾਓ ਜੀ 15,000 ਦੀ। ਉਹ ਕਰਪਸ਼ਨ ਹੈ ਕਿ ਇਹ ਸੀਨ ਵਾਲੀ ਕਰਪਸ਼ਨ ਹੈ, ਦੱਸੋ? ਡਾਕੂਮੈਂਟ ਸੀਨ ਹੋਊਗੀ, ਬੰਦੇ ਨੂੰ ਤਾਂ ਹੀ ਰਿਲੀਫ ਮਿਲੂਗਾ ਨਾ। ਜੇ ਲੋਕੀ ਲੋਕ ਅਦਾਲਤਾਂ 'ਚ ਜਾਂਦੇ ਆ, ਰਿਲੀਫ ਲੈਣ ਲਈ ਜਾਂਦੇ ਆ ਨਾ। ਹੁਣ ਡਿਜੀਟਲ ਮੇਰਾ ਚਲਾਨ ਕੱਟਤਾ 20,000 ਦਾ, ਮੇਰਾ 12,000 ਦਾ ਮੋਟਰਸਾਈਕਲ ਆ, ਮੈਂ ਤਾਂ ਉਹਨੂੰ 3 ਸਾਲ ਚਲਾ ਕੇ ਕਬਾੜ 'ਚ ਹੀ ਵੇਚਣਾ, ਮੈਂ ਕਿਉਂ ਚਲਾਨ ਭਰੂੰਗਾ ਜੀ, ਦੱਸੋ? ਉਹਦਾ ਕੀ ਫਾਇਦਾ, ਦੱਸੋ?
ਮਤਲਬ ਕੁੱਲ ਮਿਲਾ ਕੇ ਇੱਥੇ ਇਕੱਲੇ ਜਿਹੜੇ ਆ ਉਹ ਚਲਾਨ ਭਰੇ ਜਾਂਦੇ ਸੀਗੇ।
ਇੱਕ ਦੇਖੋ, ਇਹ ਜਿਹੜਾ ਬੋਰਡ ਨਾ ਸਪੈਸ਼ਲ 2 ਦਿਨ ਪਹਿਲਾਂ ਲਵਾਇਆ ਗਿਆ।
ਅੱਛਾ, ਬੋਰਡ ਵੀ 2 ਦਿਨ
2 ਦਿਨ ਪਹਿਲਾਂ ਲੱਗਿਆ ਹੈਗਾ ਇੱਥੇ ਦਫ਼ਤਰ ਦਾ। ਉੱਥੋਂ ਜਿੱਥੇ ਜਿੱਥੇ ਦਫ਼ਤਰ ਹੈਗਾ ਉੱਥੋਂ ਬੋਰਡ ਉਤਾਰਤਾ ਗਿਆ, ਇੱਥੇ ਬੋਰਡ ਲਾਤਾ। ਉਹਦੇ ਵਿੱਚ ਉਹਨੂੰ ਇੰਪ੍ਰੈਸ਼ਨ ਦਿੱਤਾ ਕਿ ਇਹ RTA ਦਫ਼ਤਰ ਹੈ, ਇਹਨੂੰ ਤਾਲਾ ਲਾ ਦਿਓ।
ਉਹ ਇੱਥੋਂ ਪੌੜੀਆਂ ਚੜੇ ਨੇ ਭਗਵੰਤ ਮਾਨ ਜੀ, ਇੱਥੋਂ ਹੀ ਉਹਨਾਂ ਨੇ ਬਾਹਰੋਂ ਤਾਲਾ ਲਾਇਆ, ਇੱਥੋਂ ਹੀ ਵਾਪਸ ਮੁੜ ਗਏ। ਨਾ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਵੀ ਕੌਣ ਕਿੱਥੇ ਬੈਠਦਾ, ਕੀ ਕਰਦਾ, ਇੱਥੇ ਕੀ ਕੰਮ ਹੋ ਰਿਹਾ, ਕਿੱਦਾਂ, ਕੁਝ ਨਹੀਂ ਪੁੱਛਿਆ ਗਿਆ ਕਿਸੇ ਕੋਲੋਂ। ਬਸ ਉਹਨਾਂ ਨੂੰ ਇੱਥੇ ਚਾਬੀ ਫੜਾਈ ਹੈ, ਉਹਨਾਂ ਨੇ ਤਾਲਾ ਲਾਇਆ, ਡਸਟਬਿਨ ਸਿੱਟੀ ਤੇ ਵਾਪਸ ਚਲੇ ਗਏ। ਬਸ ਇੰਨਾ ਕੰਮ ਕੀਤਾ ਉਹਨਾਂ ਨੇ।
ਵੀਡੀਓ ਤੁਸੀਂ ਅਸੀਂ ਦਿਖਾ ਦਈਏ ਜਦ ਭਗਵੰਤ ਮਾਨ ਦੀ 20 ਮਿੰਟ ਵੀ 6 ਮਿੰਟ ਭਗਵੰਤ ਮਾਨ ਦੇ ਜਿਹੜਾ ਆਪਣਾ ਬੋਲਣਾ ਸੀ, ਜਿਹੜਾ ਗੱਲ ਕਰਨੀ ਸੀ ਡੀਸੀ ਨਾਲ, ਸਚਿਵ ਨਾਲ ਜਿਸਨੇ, ਔਰ 10 ਮਿੰਟ ਕੇਜਰੀਵਾਲ ਆਪਣਾ ਬੋਲ ਕੇ ਚਲਾ ਗਿਆ। ਬਾਕੀ ਉਹਨਾਂ ਨੇ ਤਾਲਾ ਲਗਾ ਔਰ ਚਲੋ ਜੀ ਆਪਣਾ।
ਕਿੱਥੇ ਲੱਗਿਆ ਹੁੰਦਾ ਜੀ, ਦਿਖਾ ਸਕਦੇ ਹੋ? ਦਿਖਾ ਆਪਾਂ ਉੱਧਰ ਹੀ ਚੱਲ ਵੜੀਏ। ਮਤਲਬ ਇੱਥੇ ਇੱਕ ਇਹਨਾਂ ਨੇ ਕਿਹਾ ਕਿ ਮੈਂ ਇੱਕ ਵਾਰ ਤਸਵੀਰ ਮੈਂ ਕੈਮਰਾਮੈਨ ਨੂੰ ਦਿਖਾ ਦੇਵੇ ਕਿ ਉਹ ਕਹਿੰਦੇ ਕਿ ਆਹ ਬੋਰਡ ਸਿਰਫ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਦੇ ਆਉਣ ਕਰਕੇ ਲਾਇਆ, ਅੰਦਰ ਡੈਕੋਰੇਸ਼ਨ ਕੀਤੀ ਵੀ ਬਸ ਇਹਨੂੰ ਤਾਲਾ ਲਗਾ ਦਈਏ। ਹਾਲਾਂਕਿ ਇੱਧਰ ਸਿਰਫ ਅਸਲ ਦੀ ਇਹ ਸ਼ੋਅ ਕੀਤਾ ਗਿਆ ਕਿ RTA DTO ਦਫ਼ਤਰ ਜਿਹੜਾ ਉਹ ਇਹ ਹੈ। ਅਸਲ ਦੇ ਵਿੱਚ ਇਹ ਬੋਰਡ ਪਹਿਲਾਂ ਇੱਥੇ ਹੁੰਦਾ ਸੀ ਤੇ ਜਿਹੜਾ RTA ਦਫ਼ਤਰ ਆ ਉਹ ਵੀ ਇੱਥੇ ਹੈ, ਉਹ ਵੀ ਇੱਥੇ ਜਿਹੜਾ ਉਹ ਕੰਮ ਲਗਾਤਾਰ ਚੱਲ ਰਿਹਾ। ਜਿਹੜੀ ਉਹ ਕਹਿੰਦੇ ਸੀ ਆਰਸੀਆਂ, ਲਾਇਸੈਂਸ, ਜੇ ਉਹ ਕੰਮ ਤਾਂ ਉਹ ਕਹਿੰਦੇ ਪਹਿਲਾਂ ਹੀ ਆਨਲਾਈਨ ਸੀ, ਉਹਦਾ ਤਾਂ ਕੋਈ ਹੈ ਹੀ ਨਹੀਂ ਸੀ।
ਲਾਈਟਿੰਗ ਵੀ ਚੱਲਦੀ ਸੀ DTO ਦੀ ਉੱਪਰ, ਬਕਾਇਦਾ DTO regional authority ਉੱਪਰ ਲਾਈਟ ਨਾਲ ਚੱਲ ਰਹੀ ਸੀ। ਹਾਂਜੀ, ਉਹ ਵੀ ਚੱਲਦੀ ਸੀ, ਨਾਲੇ ਇੱਥੇ ਉਹ ਵੀ ਲੱਗਿਆ ਹੋਇਆ ਸੀ ਬੋਰਡ ਇਹ ਵਾਲਾ, ਇਹ ਉੱਥੇ ਪੱਟ ਕੇ ਲਾਇਆ।
ਜਾਓ, ਸਾਹਮਣੇ RTA ਦਫ਼ਤਰ ਦੇ ਕਮਰੇ ਨੇ, ਇਹ RTA ਸਾਹਿਬ ਦਾ ਕਮਰਾ ਹੈ ਜੀ। ਹਾਲ ਦਾ ਬਿਲਕੁਲ ਅਲੱਗ ਹੈ ਜੀ, ਕੋਈ ਲਿੰਕ ਨਹੀਂ ਹੈ।
ਆ ਇੱਥੇ ਇਹ RTO ਸਾਹਿਬ
ਇਹ RTA ਸਾਹਿਬ ਦੇ, ਹਾਂ, ਇੱਥੇ ਆਏ ਨਹੀਂ, ਹਲੇ ਆਏ ਨਹੀਂ, ਬਹਿੰਦੇ ਇੱਥੇ ਹੀ ਨੇ ਜੀ। ਸਾਹਮਣੇ ਕਮਰੇ ਨੇ ਜਿੱਥੇ ਸਾਰਿਆਂ ਦੇ ਐਸਓ ਸਾਹਿਬ ਦਾ ਕਮਰਾ ਹੈ, ਕਲਰਕਾਂ ਦੇ ਕਮਰੇ ਨੇ, ਉਹ ਸਾਰੇ ਖੁੱਲੇ ਪਏ ਨੇ, ਉਹ ਕੋਈ ਬੰਦ ਨਹੀਂ ਹੈ। ਸਿਰਫ ਹਾਲ ਬੰਦ ਕਰਾਇਆ ਗਿਆ ਇਹ ਸ਼ੋਅ ਕਰਨ ਲਈ ਵੀ ਇਹ ਹੀ RTA ਦਫ਼ਤਰ ਹੈ ਬਸ। ਨਾ ਡੀਸੀ ਸਾਹਿਬ ਨੂੰ ਪਤਾ ਹੈ, ਨਾ ਭਗਵੰਤ ਮਾਨ ਜੀ ਨੂੰ ਪਤਾ ਹੈ, ਨਾ ਕਿਸੇ ਨੂੰ ਨਹੀਂ।
ਸਰ, ਉੱਥੇ ਜਾ ਕੇ ਦੇਖੋ ਨਾ, ਕੋਈ ਕਮਰੇ ਕਿਉਂ ਖੁੱਲੇ ਹੋਏ ਆ। ਇੱਥੋਂ ਜਾਓ ਨਾ ਤੁਸੀਂ ਆਪਣਾ ਕੈਮਰਾ ਲੈ ਕੇ, ਉੱਥੋਂ ਦੇਖੋ ਖੁੱਲੇ ਆ ਕਿ ਨਹੀਂ। ਸਾਡੇ ਤੇ ਵਿਸ਼ਵਾਸ ਨਾ ਕਰੋ, ਜਾਓ ਅੰਦਰ ਗੇੜਾ ਮਾਰੋ।
ਅੰਦਰ ਕਮਰੇ ਖੁੱਲੇ?
ਜਾਓ, ਜਾਓ ਤਾਂ ਸਹੀ।
RTA ਸਾਹਿਬ ਦਾ ਕਮਰਾ?
ਇਹ RTA ਸਾਹਿਬ ਦਾ ਕਮਰਾ ਜੀ।
ਇਹ ਆਉਂਦੇ ਹੁੰਦੇ ਆ?
ਹਾਂਜੀ, ਆਉਂਦੇ ਨੇ ਜੀ।
ਬਹਿੰਦੇ ਆ?
ਹਾਂਜੀ, ਬਹਿੰਦੇ ਆ ਜੀ, ਬਿਲਕੁਲ ਬਹਿੰਦੇ ਨੇ।
ਮਤਲਬ ਦੂਜੇ ਜਿਹੜੇ ਕੰਮ ਆ ਬਾਕੀ ਉਹ ਚੱਲ ਰਹੇ ਆ?
ਹਾਂਜੀ, ਬਾਕੀ ਸਾਰੇ ਕਲਰਕ ਬੈਠੇ ਆ ਜੀ।
ਇੱਥੇ ਬੋਰਡ ਲੱਗਿਆ ਹੁੰਦਾ ਸੀਗਾ ਜੀ?
ਬੋਰਡ ਸੀ ਜੀ, ਇਹ ਪੱਟ ਕੇ ਉੱਧਰ ਲਾਤਾ ਵੀ ਇਹ RTA ਦਫ਼ਤਰ ਹੈ, ਜਦ ਕਿ ਉਹ ਹਾਲ ਹੈ।
ਬਾਅਦ ਵਿੱਚ ਬਣਿਆ ਵਾ ਮੇਨ RTO
ਉਹ ਤਾਂ 2018 ਤੋਂ ਸਾਡੇ ਚਲਾਨ ਆਨਲਾਈਨ ਚੱਲੇ ਜਾ ਰਹੇ ਨੇ। ਹਾਂਜੀ, ਉੱਪਰ ਜੀ, ਉੱਪਰ।
ਠੀਕ ਹੈ।
ਇਹ RTA ਸਾਹਿਬ ਦੇ ਕਮਰੇ ਨੇ, ਸਾਰੇ ਚੱਲ ਰਹੇ ਦੇਖੋ।
ਇਹ ਕਮਰੇ ਨੇ?
ਹਾਂਜੀ, ਇਹ ਸਾਰੇ ਕਲਰਕ ਬੈਠੇ ਨੇ।
ਠੀਕ ਹੈ, ਇਹ ਮਤਲਬ RTA ਦਫ਼ਤਰ ਹੈ।
ਹਾਂਜੀ, ਉਹ ਦੇਖੋ ਇਧਰੋਂ ਬੰਦ ਕੀਤਾ ਹੋਇਆ ਹੈ, ਇਹ RTA ਸਾਹਿਬ ਦਾ ਕਮਰਾ ਹੈ। ਆ ਸਾਰੇ ਦਫ਼ਤਰ ਕਮਰੇ ਖੁੱਲੇ ਨੇ। ਸਿਰਫ ਇੱਕ ਚਲਾਨਾਂ ਵਾਲਾ ਕਾਊਂਟਰ ਬੰਦ ਕੀਤਾ ਹੈ, ਇਹ ਦਿਖਾਉਣ ਵਾਸਤੇ ਕਿ RTA ਦਫ਼ਤਰ ਬੰਦ ਹੋ ਗਿਆ। ਹਾਂਜੀ, ਇਹ RTA ਸਾਹਿਬ ਦਾ ਕਮਰਾ।
ਅੱਛਾ, ਇੱਥੇ RTA ਸਾਹਿਬ ਬਹਿੰਦੇ ਆ?
ਇੱਥੇ RTA ਸਾਹਿਬ ਬੰਦੇ ਨੇ ਜੀ। ਆਹ
ਸਾਰਾ ਵਿਭਾਗ RTA ਸਾਹਿਬ ਨਾਲ ਸੰਬੰਧਿਤ?
ਨਹੀਂ, ਇੱਥੇ ਤੱਕ ਹੈ ਜੀ, ਅੱਗੇ DC ਸਾਹਿਬ ਦਾ ਹੈ।
ਜਿਸ ਤੱਕ ਬੋਰਡ ਜੇ ਰੱਖੇ ਹੋਏ ਆ।
ਹਾਂ, ਇਹ ਜਿੱਥੇ ਅਲਮਾਰੀ ਪਈ ਹੈ ਜੀ।
ਠੀਕ ਹੈ।
ਇੱਥੇ ਤੱਕ ਦੇ ਕਮਰੇ RTA ਦਫ਼ਤਰ ਦੇ ਅੰਡਰ ਨੇ, ਅਗਲੇ ਸਾਹਿਬ ਦੇ ਅੰਡਰ ਨੇ। ਇਹ ਸਾਰੇ ਕੰਮ ਇਦਾਂ ਹੀ ਚੱਲ ਰਹੇ ਨੇ।
ਦੇਖੋ, ਇਹ RTO ਸਾਹਿਬ ਦੇ ਸਾਰੇ ਕਮਰੇ ਨੇ, 1, 2, 3, 4 ਕਮਰੇ। ਸਿਰਫ ਚਲਾਨ ਦਾ ਕਾਊਂਟਰ, ਇੱਥੋਂ ਇੱਕ ਐਂਟਰੀ ਸੀਗੀ, ਇੱਕ ਪਬਲਿਕ ਲਈ ਬਾਹਰ ਦੀ ਸੀਗੀ।
ਬਾਕੀ ਸਾਰਾ ਕੰਮ ਉਵੇਂ ਹੀ?
ਬਾਕੀ ਸਾਰਾ ਕੰਮ ਉਵੇਂ ਹੀ ਚੱਲ ਰਿਹਾ।
ਕੰਮ ਹੈ ਇਹ ਤਾਂ ਇੱਕ ਹਰਾਸਮੈਂਟ ਹੈ, ਇੱਕ ਪ੍ਰੋਪੇਗੈਂਡਾ ਵਾ ਜਿਹੜਾ ਇੱਕ ਵਕੀਲ
ਬੋਰਡ ਲਾ ਕੇ ਬਸ ਲਾਇਆ ਵੀ ਅਸੀਂ RTA ਦਫ਼ਤਰ ਬੰਦ ਕੀਤਾ ਹੈ, ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਹੈ। ਜੋ ਇਹਨਾਂ ਨੇ ਦੱਸਿਆ, ਉਹਨਾਂ ਨੇ ਉਵੇਂ ਤਾਲਾ ਲਾ ਕੇ ਚਲੇ ਗਏ, ਕਿਉਂਕਿ ਉਹ ਤਾਂ ਲੇਮੈਨ ਨੇ ਆਪ ਭਗਵੰਤ ਮਾਨ, ਉਹਨਾਂ ਨੂੰ ਕੀ ਪਤਾ ਹੈ ਕਿ ਇੱਥੇ ਕੀ ਕੰਮ ਹੋ ਰਿਹਾ, ਕੀ ਨਹੀਂ ਹੋ ਰਿਹਾ। ਜੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਇੱਥੇ ਚਲਾਨ ਭੁਗਤਾਏ ਜਾਂਦੇ ਨੇ, ਉਹਨਾਂ ਨੇ ਬੰਦ ਹੀ ਨਹੀਂ ਕਰਨਾ ਸੀ।
ਉਹਨਾਂ ਨੂੰ ਇੰਟੀਮੇਸ਼ਨ ਹੀ ਨਹੀਂ ਸੀਗੀ।
ਉਹ ਕਹਿੰਦੇ ਨੇ ਜੀ ਆਨਲਾਈਨ ਕਰੋ, ਆਨਲਾਈਨ ਕਰੋ। 2018 ਦੇ ਤਾਂ ਆਲਰੇਡੀ ਆਨਲਾਈਨ ਚੱਲ ਰਹੇ, 7 ਸਾਲਾਂ ਤੋਂ ਤਾਂ ਆਨਲਾਈਨ ਚੱਲ ਰਹੇ ਨੇ।
ਤਾਂ ਸਾਰੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਸਾਰੇ ਇੱਥੇ ਉਵੇਂ ਹੀ ਕੰਮ ਕਰ ਰਹੇ ਨੇ। ਮੁਲਾਜ਼ਮਾਂ ਦੀ ਜਿਹੜੀ RTA ਦਫ਼ਤਰ ਦੇ ਉਹ ਸਾਰਾ ਕੁਝ, ਸਿਰਫ ਆਹ ਬੋਰਡ ਲਗਾ ਦਿੱਤੇ ਗਏ ਕਿ ਲੰਮੀਆਂ ਲਾਈਨਾਂ ਤੋਂ ਮਿਲੇਗੀ ਆਜ਼ਾਦੀ। ਉਹ ਤੁਹਾਨੂੰ ਦੱਸ ਹੀ ਰਹੇ ਨੇ ਇੱਥੇ ਵਕੀਲ ਸਾਹਿਬ ਕਿ ਕੀ ਹਾਲਾਤ ਨੇ ਇੱਥੋਂ ਦੇ।
ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਜੀ, ਤੁਸੀਂ ਇਹਨੂੰ ਨੋਟ ਕਰੋ, 1076 ਨੰਬਰ ਮਿਲਾਓ। ਜੇ ਨੰਬਰ ਮਿਲ ਜਾਵੇ ਤੇ 1000 ਵਾਰੀ ਮਿਲਾਓਗੇ ਤੇ ਇੱਕ ਵਾਰੀ ਮਿਲੇਗਾ। ਔਰ ਉਹ ਵੀ ਉਹ ਕਹਿਣਗੇ ਜੀ ਅਸੀਂ ਪੁੱਛਦੇ ਆਂ ਇਹਦਾ ਫੋਨ ਕਰਕੇ ਵੀ ਸਾਡੇ ਚਲਾਨ ਨੇ, ਦੱਸੋ ਕੀ ਆਪਸ਼ਨ ਹੈ। ਉਹ ਕਹਿੰਦੇ ਜੀ ਸਾਨੂੰ ਤੇ ਚਲਾਨਾਂ ਦਾ ਪਤਾ ਹੀ ਕੁਛ ਨਹੀਂ।
ਆਰਸੀ ਵਗੈਰਾ ਦਾ ਹੀ ਨਹੀਂ ਪਤਾ ਉਹਨਾਂ ਨੂੰ। ਅਗਰ ਤੁਸੀਂ ਉਹਨਾਂ ਦੇ
ਪਤਾ ਚਲਾਨਾਂ ਦਾ ਕੀ ਪਤਾ ਹੋਏਗਾ? ਉਹ ਕਹਿੰਦੇ ਜੀ 1076 ਦੇ ਨੰਬਰ ਮਿਲਾਓ ਤੇ ਆਪਣੀ ਸੁਵਿਧਾ ਅਵੇਲ ਕਰੋ। ਸੁਵਿਧਾ ਤਾਂ ਅਵੇਲ ਹੋਊਗੀ ਜੇ ਉਹਨਾਂ ਨੂੰ ਕੁਝ ਪਤਾ ਹੋਏਗਾ। ਦੱਸਿਆ ਤਾਂ ਗਿਆ ਹੀ ਨਹੀਂ ਉਹਨਾਂ ਨੂੰ ਕੁਝ।
ਉਹਨਾਂ ਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ।
ਸਾਰੇ ਕਮਰੇ ਹੈਗੇ ਆ ਦਫ਼ਤਰ ਵਾਲੇ। ਉਹ ਦੇਖੋ ਮੈਡਮ ਭੱਜਦੇ ਪਏ ਹੁਣ ਦੇਖ ਕੇ, ਆਉਣ ਦੇਖ ਲਿਆ, ਆਉਣ ਭੱਜਦੇ ਪਏ ਆ। ਅਦਰ ਨਾਲ ਦੇਖੋ ਮਾੜਾ ਕੇ।
ਇੰਟਰਵਿਊ।
ਇਹ ਸਾਹਿਬ ਦਾ।
ਅੰਦਰ ਹੀ ਇਹ ਡੀਟੀਓ ਸਾਹਿਬ ਦਾ ਕਮਰਾ ਹੈ ਜੀ, ਇਹ ਮੇਨ ਡੀਟੀਓ ਸਾਹਿਬ ਦਾ ਕਮਰਾ ਹੈ। ਇਹ ਸਾਰੇ ਖੁੱਲੇ ਪਏ ਨੇ। ਠੀਕ ਹੈ। ਸਿਰਫ ਉਹ ਕੰਮ ਬੰਦ ਕੀਤਾ ਜਿੱਥੋਂ ਕਿ ਰੈਵਨਿਊ ਜਨਰੇਟ ਹੁੰਦਾ ਹੈ। ਰੋਜ਼ ਦਾ 1.5 ਤੋਂ 2 ਲੱਖ ਰੁਪਇਆ, 2.5 ਲੱਖ ਰੁਪਇਆ ਜੁਰਮਾਨੇ ਇਕੱਠੇ ਹੁੰਦੇ ਨੇ ਡੇਲੀ ਦੇ, ਜਿਹੜੇ ਸਰਕਾਰੀ ਖਾਤੇ 'ਚ ਜਾਂਦੇ ਨੇ, ਕਿਉਂਕਿ ਆਨਲਾਈਨ ਹੈ। ਆਨਲਾਈਨ ਜਿਹੜਾ ਕੰਪਿਊਟਰ 'ਚ ਪੈਸਾ ਪਿਆ, ਉਹ ਸਿੱਧਾ ਸਰਕਾਰ ਦੇ ਖਾਤੇ ਜਾਣਾ, ਕਿਤੇ ਹੋਰ ਜਾ ਹੀ ਨਹੀਂ ਸਕਦਾ। ਉਹਦੀ ਆਪਸ਼ਨ ਹੀ ਉਹ ਬੰਦ ਕਰਾਤਾ। ਸਿਰਫ ਉਹਨਾਂ ਨੂੰ ਬੇਵਕੂਫ ਬਣਾਇਆ ਵੀ ਆਹ ਡੀਟੀਓ ਦਫ਼ਤਰ ਹੈ ਜੀ, ਬੰਦ ਕਰ ਦਿਓ।
ਵੈਸੇ ਵੀ ਜਿਸ ਦੇ ਡਾਕੂਮੈਂਟ ਹੀ ਨਹੀਂ ਰੱਖਿਆ ਹੋਏਗਾ, ਹੁਣ ਮੇਰਾ ਡਾਕੂਮੈਂਟ ਹੀ ਨਹੀਂ ਰੱਖਿਆ ਹੋਏਗਾ, ਮੈਂ ਕਿਉਂ ਭੁਗਤੂੰਗਾ? ਅਗਰ ਮੈਂ 500-700 ਵਾਲਾ ਚਲਾਨ ਤਾਂ ਭੁਗਤ ਲੂੰਗਾ, ਹੁਣ ਜੋ ਹੈ ਪੁਲਿਸ ਵਾਲੇ ਪਰੇਸ਼ਾਨ ਕਰਦੇ ਨੇ, 6-6 ਹਜ਼ਾਰ ਦਾ ਚਲਾਨ ਕੱਟਣਗੇ ਮੇਰਾ, ਤਾਂ ਮੈਂ ਕਿਉਂ ਭੁਗਤੂੰਗਾ ਉਹਨੂੰ? ਠੀਕ ਹੈ ਨਾ? ਅਗਰ ਮੈਨੂੰ ਡਾਕੂਮੈਂਟ
ਕਿਉਂ ਖੁੱਲੇ ਹੋਏ ਆ? ਆਹ ਕਮਰੇ ਕਿਉਂ ਖੁੱਲੇ ਹੋਏ ਆ? RTA ਦੇ ਕਮਰੇ ਉੱਥੇ ਤੱਕ।
ਤਾਂ ਇਹ ਤਸਵੀਰਾਂ RTA ਦਫ਼ਤਰ ਲੁਧਿਆਣਾ ਦੀਆਂ, ਜਿੱਥੇ ਸਾਰੇ ਕਮਰੇ ਖੁੱਲੇ ਹੋਏ ਆ, ਸਿਰਫ ਇੱਕ ਹਾਲ ਜਿੱਥੇ ਚਲਾਨ ਭਰੇ ਜਾਂਦੇ ਸੀ, ਉਹ ਸਿਰਫ ਬੰਦ ਕੀਤਾ ਗਿਆ। ਬਾਕੀ ਸਾਰੇ RTA ਸਾਹਿਬ ਵੀ ਇੱਥੇ ਬਹਿੰਦੇ ਆ, ਸਾਰੇ ਬਾਕੀ ਉਹਨਾਂ ਦੇ ਮੁਲਾਜ਼ਮ ਵੱਖ-ਵੱਖ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਕਲੈਰੀਕਲ ਸਟਾਫ ਹੈ, ਉਹ ਸਾਰਾ ਇੱਥੇ ਬੈਠਾ, ਸਾਰੇ ਦਫ਼ਤਰ ਖੁੱਲੇ ਆ, ਪਰ ਸਿਰਫ ਇੱਕ ਕਹਿੰਦੇ ਆ, ਇਹ ਸਾਰਿਆਂ ਦਾ ਦੋਸ਼ ਹੈ ਕਿ ਸਿਰਫ ਇੱਕ ਹਾਲ ਬੰਦ ਕਰਕੇ ਇਹ ਪ੍ਰਟੈਂਡ ਕੀਤਾ ਗਿਆ ਕਿ ਪੂਰਾ RTA ਦਫ਼ਤਰ ਜਿਹੜਾ ਉਹ ਬੰਦ ਕਰ ਦਿੱਤਾ ਗਿਆ।
ਰੈਵਨਿਊ ਜ਼ਿਆਦਾ ਸਭ ਤੋਂ ਜ਼ਿਆਦਾ ਉੱਥੋਂ ਹੀ ਆਉਂਦਾ ਸੀਗਾ ਟ੍ਰੈਫਿਕ ਚਲਾਨ ਤੋਂ। ਡੇਲੀ ਦੀ ਇਨਕਮ ਉਹਨਾਂ ਦੀ ਜਿਹੜੀ ਸੀਗੀ ਲੱਖ, 1.5 ਲੱਖ, 2 ਲੱਖ ਤੱਕ ਵੀ ਪਹੁੰਚੀ ਹੈ ਸਾਡੇ ਟਾਈਮ 'ਚ ਕਦੇ ਦੇਖਿਆ ਸੀ। ਹੁਣ ਇੱਕਦਮ ਬੰਦ ਕਰਕੇ ਇਹਨਾਂ ਨੇ ਤਾਂ ਆਪਣਾ ਹੀ, ਸਰਕਾਰ ਨੇ ਆਪਣਾ ਹੀ ਨੁਕਸਾਨ ਕੀਤਾ। ਪਬਲਿਕ ਦਾ ਤਾਂ ਜਿਹੜਾ ਕੀਤਾ ਕੀਤਾ ਹੀ ਹੈ।
ਵੀ ਹੋ ਰਿਹਾ ਉਹਨਾਂ ਦਾ 2.5-3 ਲੱਖ ਰੁਪਇਆ ਰੋਜ਼ ਹੋਵੇ, ਹਫਤੇ 'ਚ 5 ਦਿਨ ਕੰਮ ਚੱਲਦਾ ਜੀ, 15 ਲੱਖ ਰੁਪਇਆ ਹਫਤਾ ਹੋ ਗਿਆ, 60 ਲੱਖ ਰੁਪਏ ਮਹੀਨਾ ਹੋ ਗਿਆ। ਉਹ ਕਿੱਥੋਂ ਆਣਾ ਇਹਨਾਂ ਨੂੰ? ਉਹ ਸਾਰੇ ਕੰਮ ਬੰਦ ਕਰਾਤੇ ਨੇ ਇਹਨਾਂ ਨੇ। ਸਿਰਫ ਉਹਨਾਂ ਨੂੰ ਇਹ ਦੱਸਿਆ ਨਹੀਂ ਗਿਆ ਵੀ ਇਹ ਇੱਥੇ ਚਲਾਨ ਨੇ। ਉਹਨਾਂ ਨੇ ਕਿਹਾ ਇਹ RTA ਦਫ਼ਤਰ ਹੈ, ਬੰਦ ਕਰਾ ਕੇ ਅਗਲੇ ਆਪਣੇ ਘਰ ਚਲੇ ਗਏ।
ਪਹਿਲਾਂ ਨਾ ਇੱਥੇ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਸੇਵਾ ਕੇਂਦਰਾਂ ਦੀਆਂ, ਇਹ ਪਹਿਲੀ ਗੱਲ ਤਾਂ ਜਿਹੜਾ ਇਹ ਸਿਸਟਮ ਪਹਿਲਾਂ ਹੀ ਆਨਲਾਈਨ ਆ ਸਰਕਾਰ ਵੱਲੋਂ, ਇਹ ਪਹਿਲਾਂ ਹੀ ਆਨਲਾਈਨ ਚੱਲਦਾ ਵਾ। ਲੋਕੀ ਘਰ ਬੈਠੇ ਜੀ ਆਪਣਾ ਫੈਸਿਲਿਟੀ ਜਿਹੜੀ ਹੈਗੀ ਦਿੱਤੀ ਸਰਕਾਰ ਨੇ, ਸੈਂਟਰ ਸਰਕਾਰ ਨੇ, ਉਹ ਲੈ ਸਕਦੇ ਆ। ਇਹ ਤਾਂ ਜਨਤਾ ਦੇ ਉੱਤੇ ਵਾਧੂ ਬੋਝ ਪਾਇਆ ਗਿਆ ਇੱਕ ਕਿ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਜੀ 200 ਰੁਪਇਆ ਚਾਰਜ ਫਲਾਣੀ ਸਰਵਿਸ ਦਾ ਵਾ ਜੀ, 200, 150 ਰੁਪਇਆ ਜੀ ਲਾਇਸੈਂਸ ਦਾ ਵਾ ਜੀ, ਇੱਕ 95 ਰੁਪਏ ਦੀ ਫੀਸ ਆ ਸਰਕਾਰੀ ਡੀਐਲ ਐਕਸਟ੍ਰੈਕਟ ਦੀ, ਜਿਹੜੀ ਲੋਕਾਂ ਨੂੰ ਵਿਦੇਸ਼ਾਂ ਵਿੱਚ ਜਾਣ ਲੱਗੇ ਉਹਦੀ ਲੋੜ ਪੈਂਦੀ ਆ। 95 ਰੁਪਏ ਫੀਸ ਆ, 150 ਰੁਪਏ ਸਰਵਿਸ ਚਾਰਜ ਸੇਵਾ ਕੇਂਦਰ ਦਾ। ਤੁਸੀਂ ਇਹ ਦੇਖੋ, ਫਿਰ ਤੁਸੀਂ ਹੋਰ ਸਰਵਿਸਾਂ ਲਾ ਲਓ, ਤੁਸੀਂ ਮੰਨ ਲਓ ਲਾਇਸੈਂਸ ਦੀਆਂ, ਇੰਟਰਨੈਸ਼ਨਲ ਲਾਇਸੈਂਸ ਆ, ਉਹਦੀ 1200 ਰੁਪਇਆ ਸੇਵਾ ਕੇਂਦਰ ਚਾਰਜਸ। ਪਹਿਲਾਂ ਫੀਸ ਹੁੰਦੀ ਸੀ 1050 ਰੁਪਏ, ਹੁਣ ਉਹਦੀ ਹੈਗੀ ਹੈ 2250 ਰੁਪਏ। ਲੋਕਾਂ ਦੀ ਜੇਬਾਂ ਦੇ ਉੱਤੇ ਵਾਧੂ ਬੋਝ ਪਾਇਆ ਗਿਆ। ਜੇ ਸਰਕਾਰ ਚਾਹੁੰਦੀ ਸੀ ਕਿ ਸੇਵਾ ਕੇਂਦਰਾਂ ਵਿੱਚ ਕੰਮ ਸ਼ਿਫਟ ਕਰਨਾ ਵਾ, ਤਾਂ ਸਰਕਾਰ ਲੋਕਾਂ ਨੂੰ ਫ੍ਰੀ ਸਹੂਲਤਾਂ ਦੇਵੇ। ਸੇਵਾ ਕੇਂਦਰ ਸਰਕਾਰ ਦੇ ਅੰਡਰ ਆ, ਸਰਕਾਰ ਉਹਨਾਂ ਨੂੰ ਤਨਖਾਹਾਂ ਦਿੰਦੀ ਆ। ਇਹ ਨਹੀਂ ਕਿ ਲੋਕਾਂ ਦੇ ਜੇਬਾਂ ਵਿੱਚੋਂ ਪੈਸੇ ਕੱਢ ਕੇ ਤੁਸੀਂ ਸੇਵਾ ਕੇਂਦਰਾਂ ਨੂੰ ਹੋਰ ਦਿਓ ਵਾਧਾ। ਪ੍ਰਾਈਵੇਟ ਕੰਪਨੀ ਆ ਸੇਵਾ ਕੇਂਦਰ, ਕਿਹਦੀ ਕੰਪਨੀ ਆ ਉਹ, ਕਿੱਥੋਂ ਚੱਲਦੀ ਆ?
ਇੰਨੀਆਂ ਫੀਸਾਂ ਸਰਕਾਰੀ ਫੀਸਾਂ ਨੇ ਯਾਰ, ਸਰਕਾਰੀ ਫੀਸ 500 ਰੁਪਏ ਸਰਕਾਰੀ ਫੀਸ ਆ, 200 ਰੁਪਏ ਸੇਵਾ ਕੇਂਦਰ ਚਾਰਜ ਕਾਹਦਾ? ਜਾਂ ਸਰਕਾਰ ਦੀਆਂ ਸੇਵਾ ਕੇਂਦਰ ਨੇ। ਇਹ ਤਾਂ ਇੱਕ ਬਸ ਇੱਕ ਜਿਹੜਾ ਹੁਣ ਸਰਕਾਰ 1076 ਤੇ 1076 ਫੋਨ ਹੀ ਨਹੀਂ ਲੱਗਦਾ। ਉਹਨਾਂ ਨੂੰ ਪੁੱਛੋ ਜੀ ਕਿ ਇਹ ਸਰਵਿਸ, ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ। ਪਰਮਿਟਾਂ ਦਾ ਉਹਨਾਂ ਨੂੰ ਨਹੀਂ ਪਤਾ, ਕਮਰਸ਼ੀਅਲ ਗੱਡੀਆਂ ਦੇ ਟੈਕਸਾਂ ਦਾ ਉਹਨਾਂ ਨੂੰ ਨਹੀਂ ਪਤਾ ਹੈਗਾ, ਆਰਸੀਆਂ ਬਾਰੇ ਉਹਨਾਂ ਨੂੰ ਨਹੀਂ ਪਤਾ।
ਮਤਲਬ ਉਲਝ ਗਿਆ ਕੰਮ।
ਉਲਝ ਗਿਆ ਕੰਮ, ਲੋਕਾਂ ਦੀ ਖੱਜਲ ਖੁਆਰੀ ਵੱਧ ਗਈ ਆ। ਇੱਥੇ ਲਾਈਨਾਂ ਜਿਹੜੀਆਂ ਸੀਗੀਆਂ ਹੁਣ ਸੇਵਾ ਕੇਂਦਰਾਂ 'ਚ ਲੱਗਿਆ ਕਰਨਗੀਆਂ। ਟੋਕਨ ਉੱਥੇ ਤਾਂ ਭ੍ਰਸ਼ਟਾਚਾਰ ਤਾਂ ਉੱਥੇ ਹੀ ਚੱਲਦਾ। ਇੱਕ ਟੋਕਨ ਲੈਣ ਵਾਸਤੇ ਸਵੇਰੇ ਬੰਦਾ ਜਾਇਆ ਕਰੂਗਾ, ਮਤਲਬ ਕਿ ਆਪਣਾ 6 ਵਜੇ ਜਾਂ 7 ਵਜੇ, ਉਹਦੀ ਵਾਰੀ ਪਤਾ ਕਦੋਂ ਆਣੀ ਆ? ਉਹਦੀ ਵਾਰੀ ਸ਼ਾਮ ਨੂੰ ਆਣੀ ਆ। ਟੋਕਨ ਸਿਸਟਮ, ਜੇ ਸੇਵਾ ਕੇਂਦਰ 'ਚ ਰਸ਼ ਪੈ ਗਿਆ, ਉੱਥੇ ਕਿਤੇ ਕਤਾਰਾਂ ਨਹੀਂ ਲੱਗਣਗੀਆਂ? 100-100 ਬੰਦਾ ਜੇ ਇੱਕ ਵਾਰ 'ਚ ਪਹੁੰਚ ਗਿਆ, ਤੁਸੀਂ ਕਿੱਦਾਂ ਹੈਂਡਲ ਕਰ ਲਓਗੇ ਜੀ ਉਹਨੂੰ? ਨਾਲੇ ਜਿਹੜੀ ਪਹਿਲੀ ਸੇਵਾ ਜਿਹੜੀ ਆਨਲਾਈਨ ਹੈਗੀਆਂ ਨੇ, ਘਰ ਬੈਠੇ ਲੋਕੀ ਲਾਇਸੈਂਸ ਬਣਾ ਸਕਦੇ ਆ, ਆਰਸੀ ਅਪਲਾਈ ਕਰ ਸਕਦੇ ਆ। ਇਹ ਵੀ ਆ, ਇਹ ਜਿਹੜਾ ਮੁਲਾਜ਼ਮਾਂ ਜਿਹੜੇ ਕਲਰਕ, ਡੀਟੀਓ ਦਫ਼ਤਰ ਦੇ ਕਲਰਕ ਨੇ, ਉਹਨਾਂ ਦੀਆਂ ਆਰਡੀਆਂ ਦੇ ਵਿੱਚ ਜਿਹੜੀਆਂ ਫੈਸਿਲਿਟੀ ਜਿਹੜੀ ਆਪਣੀ ਜਿਹੜੀ ਹੈਗੀਆਂ ਆਰਸੀ ਦੀਆਂ ਜਾਂ ਲਾਇਸੈਂਸ ਦੀਆਂ ਵੈਰੀਫਾਈਡ ਆ, ਉਹ ਉਹਨਾਂ ਦੀ ਆਈਡੀ 'ਚ ਹੁੰਦਾ ਵਾ, ਉਹਨਾਂ ਨੇ ਆਟੋਮੈਟਿਕਲੀ ਕਰਨੀ ਆ। ਤੇ ਸਰਕਾਰ ਜਿਹੜਾ ਅਫਸਰ ਆ RTO, ਉਹਨੇ ਆਪਣੀ ਜਿਹੜੀ ਅਪਰੂਵਲ ਆ ਉਹਨੇ ਆਪਣੀ ਆਈਡੀ 'ਚੋਂ ਕਰਨੀ ਆ। ਤੇ ਫਿਰ ਇਹਦੇ ਵਿੱਚ ਅਸੀਂ ਸੇਵਾ ਕੇਂਦਰ ਦਾ ਮਤਲਬ ਕਿ ਇਹਦੇ 'ਚ ਕੀ ਰੋਲ ਆ, ਦੱਸੋ ਪਹਿਲਾਂ ਮੈਨੂੰ। ਲੋਕਾਂ ਦਾ ਖੱਜਲ ਖੁਆਰ ਕੀਤਾ ਜਾ ਰਿਹਾ ਵਾ। ਇਹਨਾਂ ਕੋਈ ਜਿਹੜੀ ਆ ਵੀ ਆਪਣੀ ਲੋਕਾਂ ਨੂੰ ਸਹੂਲਤਾਂ ਨਹੀਂ ਮਿਲੀਆਂ, ਖੱਜਲ ਖੁਆਰੀ ਵੱਧ ਗਈ।
ਠੀਕ ਹੈ। ਅੱਛਾ, ਮਤਲਬ ਇਹ ਪ੍ਰਟੈਂਡ ਕੀਤਾ ਗਿਆ ਸਾਰੇ ਪਾਸੇ ਵੀ RTA ਦਫ਼ਤਰ ਬੰਦ ਆ, ਅਸਲ 'ਚ ਬੰਦ ਚਲਾਨਾਂ ਵਾਲਾ ਕਮਰਾ ਹੀ ਹੈ।
ਨਹੀਂ, ਚਲਾਨ ਵਾਲਾ ਕਾਊਂਟਰ ਬੰਦ ਕਰਤਾ ਜੀ। ਪਹਿਲੀ ਗੱਲ ਤਾਂ ਦੇਖੋ ਜੀ, ਜੇ ਇਹਨੂੰ ਤਾਲਾ ਹੀ ਲਾਣਾ ਸੀਗਾ ਤਾਂ ਫਿਰ ਇਹ ਲੱਖਾਂ ਰੁਪਇਆ ਖਰਚ ਕਿਉਂ ਕੀਤਾ ਗਿਆ? ਆਹ ਰੰਗ ਕਰਤੇ ਜੀ, ਅੰਦਰ ਲਗਜ਼ਰੀ ਮਤਲਬ ਕਿ ਦਫ਼ਤਰ ਬਣਾਤਾ, ਲਗਜ਼ਰੀ ਦਫ਼ਤਰ ਬਣਾ ਕੇ ਉਹਨੂੰ ਤਾਲਾ ਲਾਤਾ।
ਪਹਿਲਾਂ ਲਗਜ਼ਰੀ ਬਣਾਇਆ, ਫਿਰ ਤਾਲਾ ਲਾਇਆ।
ਪਹਿਲਾਂ ਲਗਜ਼ਰੀ ਬਣਾਇਆ, ਫਿਰ ਤਾਲਾ ਲਾਤਾ।
ਮਾਨ ਸਾਹਿਬ ਸਿਰਫ 20 ਮਿੰਟ ਆਏ ਨੇ, ਸਿਰਫ 20 ਮਿੰਟ, ਉਹ ਵੀ ਐਂਟਰ ਸ਼ਾਇਦ ਮੇਰੇ ਹਿਸਾਬ ਨਾਲ ਕੀਤਾ ਨਹੀਂ ਕਿਸੇ ਨੂੰ, ਨੋ ਪਰ ਐਂਟਰੀ ਨਹੀਂ ਸੀਗੀ ਅੰਦਰ, ਉਹਨਾਂ ਦੇ ਹੀ ਬੰਦੇ ਆਏ ਸੀ ਨਾਲ।
ਦਫ਼ਤਰ ਨੂੰ ਨਵਾਂ ਬਣਾਉਣ ਵਾਸਤੇ ਤਾਂ ਪੈਸੇ ਦੇਖਦੇ ਲੱਗਦੇ ਦੇਖੇ ਨੇ, ਬੰਦ ਕਰਨ ਲੱਗਿਆ 50 ਲੱਖ ਲੱਗਦਾ ਦੇਖਦਾ ਪਹਿਲੀ ਵਾਰੀ ਦੇਖਿਆ ਵੀ ਬੰਦ ਕਰਨਾ ਤੇ ਪੈਸੇ ਲਾ ਕੇ ਬੰਦ ਕਰ ਦੋ।
ਨਾਲੇ ਮਾਨ
ਖੋਲਣ ਲੱਗਿਆ ਤਾਂ ਪੈਸੇ ਲਾਣੇ ਕਰਦੇ ਨੇ।
ਜੇ ਉਹ ਇੱਥੇ ਆਏ ਸੀ, ਉਹ ਪਬਲਿਕ ਨੂੰ ਤਾਂ ਮਿਲਿਆ ਹੀ ਨਹੀਂ। ਉਹ ਆਏ ਆ ਸਿਰਫ ਅਫਸਰ ਸੀਗੇ, ਤਾਲਾ ਲਾ ਕੇ ਚਲੇ ਗਏ। ਪਬਲਿਕ ਆਈ ਸੀ ਜਿਨ੍ਹਾਂ ਦੇ ਕੰਮ ਪੈਂਡਿੰਗ ਸੀਗੇ, ਲੋਕਾਂ ਦੀਆਂ ਕਿਸੇ ਦੀਆਂ ਅਪਰੂਵਲਾਂ ਨਹੀਂ ਹੋ ਰਹੀਆਂ, ਕਿਸੇ ਨੇ ਵਿਦੇਸ਼ ਜਾਣਾ, ਕਿਸੇ ਦੀ ਆਰਸੀ ਆ, ਲੋਕੀ ਚਲਾਨ ਹੁੰਦੇ ਆ ਸੜਕਾਂ ਦੇ ਉੱਤੇ, ਇਹੀ ਅਫਸਰ ਚਲਾਨ ਕਰਦੇ ਆ, ਇਹੀ ਅਫਸਰ ਅਪਰੂਵਲਾਂ ਨਹੀਂ ਕਰਦੇ। ਤੁਸੀਂ ਇਹ ਦੇਖੋ, ਤੁਸੀਂ ਸਿਸਟਮ ਚੈੱਕ ਕਰੋ।
ਮਿਲਾ ਕੇ ਲੋਕ ਖੱਜਲ ਖੁਆਰ ਹੋ ਗਏ।
ਖੱਜਲ ਖੁਆਰੀ ਹੈ ਜੀ, ਕੋਈ ਨਹੀਂ ਹੈਗਾ।
ਬਿਲਕੁਲ, ਤਾਂ ਤਸਵੀਰਾਂ ਦੇਖ ਸਕਦੇ ਹੋ।
ਪੱਥਰ ਲੱਗਿਆ ਸੀਗਾ, ਜਿਹਨੇ ਵੀ ਉਦਘਾਟਨ ਕੀਤਾ ਸੀਗੇ ਇਸ ਹਾਲ ਦਾ, ਚਲਾਨਾਂ ਲਈ ਹੈ ਜੋ ਵੀ ਹਾਲ ਕਿਸੇ ਪਰਪਸ ਲਈ ਸੀਗਾ। ਚਲੋ ਇੱਥੇ ਚਲਾਨ ਲੱਗ ਰਹੇ ਸੀ, ਉਹਨਾਂ ਨੇ ਨੀਂਹ ਪੱਥਰ ਵੀ ਇੱਥੇ ਪੱਟਤਾ।
ਨਹੀਂ ਉੱਥੇ
ਪੱਟਤਾ, ਇਹ ਇੱਥੇ ਸੀਗਾ, ਇਹ ਜਿੱਥੇ ਪਲੇਨ ਕਰਤਾ ਲੱਗਿਆ ਹੋਇਆ ਸੀ ਬਕਾਇਦਾ ਉਹਨਾਂ ਦਾ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਉਸ ਜਗ੍ਹਾ ਨੂੰ ਜਿਸ ਨੂੰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹ ਕਹਿ ਕੇ ਬੰਦ ਕੀਤਾ ਕਿ RTA ਦਫ਼ਤਰ ਬੰਦ ਕਰ ਦਿੱਤਾ ਹੈ, ਉਹ ਸਿਰਫ ਇੱਕ ਚਲਾਨਾਂ ਵਾਲਾ ਹਾਲ ਸੀ। ਅਸਲ RTA ਦਫ਼ਤਰ ਦਾ ਬੋਰਡ ਇੱਥੇ ਲੱਗਿਆ, ਜਿਹੜਾ ਪੱਟ ਕੇ ਮੌਕੇ ਤੇ ਉਧਰ ਲਾ ਕੇ ਨਵਾਂ ਬੋਰਡ ਲਾਇਆ ਤੇ ਅੰਦਰ RTA ਸਾਹਿਬ ਵੀ ਕੰਮ ਕਰ ਰਹੇ, ਉਹਨਾਂ ਦਾ ਸਟਾਫ ਵੀ ਕੰਮ ਕਰ ਰਿਹਾ। ਸਿਰਫ ਇੱਕ ਚਲਾਨਾਂ ਵਾਲਾ ਕਮਰਾ ਬੰਦ ਕਰਕੇ ਇਹ ਸ਼ੋਅ ਕੀਤਾ ਗਿਆ ਕਿ ਜਿਵੇਂ ਪੂਰੇ ਦਾ ਪੂਰਾ RTA ਵਿਭਾਗ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਹੋਵੇ। ਅੰਦਰ ਬੋਰਡ ਰੱਖੇ ਪਏ ਆ ਕਿ ਤਾਲਾ ਲੱਗ ਗਿਆ, ਤਾਲਾ ਲੱਗ ਗਿਆ। ਤਾਲਾ ਸਿਰਫ ਇਹ ਕਮਰੇ ਨੂੰ, ਤੇ ਇੱਥੋਂ ਤੱਕ ਵੀ ਦੋਸ਼ ਹੈ ਇੱਥੋਂ ਦੇ ਲੋਕਾਂ ਦਾ ਕਿ ਇਸ ਕਮਰੇ ਨੂੰ ਬੰਦ ਕਰਨ ਦੇ ਲਈ ਵੀ 50 ਲੱਖ ਰੁਪਇਆ ਕਿ 40 ਲੱਖ ਰੁਪਇਆ ਲਾ ਕੇ, ਮੋਟੇ ਪੈਸੇ ਲਾ ਕੇ ਤਿਆਰ ਕੀਤਾ ਗਿਆ, ਕੱਲ੍ਹ ਨੂੰ ਇਹ ਬੰਦ ਕਰਨਾ ਹੈ। ਅੱਜ ਤੱਕ ਨਵੇਂ ਦਫ਼ਤਰ ਤੇ ਪੈਸੇ ਲੱਗਦੇ ਆ, ਪਰ ਜਿਹਨੂੰ ਬੰਦ ਕਰਨਾ ਹੈ, ਉਹਦੇ ਤੇ ਪੈਸੇ ਲੱਗਦੇ ਆ। ਇਹ ਵੀ ਇੱਕ ਬਦਲਾਅ ਹੈ। ਤਾਂ ਇਹ ਤਸਵੀਰਾਂ ਜਿਹੜਾ RTA ਦਫ਼ਤਰ ਨੂੰ ਲੈ ਕੇ ਬੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਬੰਦ ਕਰ ਦਿੱਤੇ ਆ, ਉਹਦੀਆਂ ਅਸਲ ਹਕੀਕਤ ਇੱਥੇ ਬਿਆਨ ਹੋਈ ਹੈ ਕਿ ਕੀ ਬੰਦ ਹੋਇਆ, ਕੀ ਨਹੀਂ ਬੰਦ ਹੋਇਆ, ਉਹ ਤੁਸੀਂ ਹੁਣ ਕੈਮਰੇ ਤੇ ਦੇਖ।